ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹੋਇਆ। ਸਭ ਤੋਂ ਪਹਿਲੇ ਰੁਖ ਕਰ ਲਵਾਂਗੇ ਇਸ ਵਕਤ ਦੀ ਵੱਡੀ ਖਬਰ ਦਾ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਈ ਅੱਜ ਚੋਣਾਂ ਜਿਹੜੀਆਂ ਨੇ ਹਰਿਆਣਾ ਦੇ ਵਿੱਚ ਹੁੰਦੀਆਂ ਨਜ਼ਰ ਆ ਰਹੀਆਂ ਨੇ ਤੇ ਕੁੱਲ ਚਾਲੀ ਸੀਟਾਂ ਦੇ ਲਈ VOTING ਜਿਹੜੀ ਹੈ ਉਹ ਸਵੇਰ ਤੋਂ ਹੀ ਲਗਾਤਾਰ ਜਾਰੀ ਹੈ। ਤਕਰੀਬਨ ਚਾਰ ਲੱਖ ਤੋਂ ਵੱਧ ਸਿੱਖ ਵੋਟਰ ਨੇ ਜਿਹੜੇ ਅੱਜ ਫੈਸਲਾ ਕਰਨਗੇ ਕਿ ਕੌਣ ਹਰਿਆਣਾ ਦੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕਾਬਜ਼ ਹੋਵੇਗਾ। ਕੁੱਲ ਇੱਕ ਸੌ ਚੌਂਹਠ ਉਮੀਦਵਾਰ ਮੈਦਾਨ ਦੇ ਵਿੱਚ ਆਪਣੀ ਅੱਜ ਕਿਸਮਤ ਜਿਹੜੀ ਅਜਮਾ ਰਹੇ ਨੇ ਤੇ ਉੱਥੇ ਹੀ ਤਿੰਨ ਸੌ ਨੱਬੇ ਪੋਲਿੰਗ ਬੂਥ ਜਿਹੜੇ ਨੇ ਇਹਨਾਂ ਚੋਣਾਂ ਦੀ ਖਾਤਰ ਜਿਹੜੇ ਨੇ ਬਣਾਏ ਗਏ ਨੇ। ਪੰਜ ਸਿੱਖ ਜਥੇਬੰਦੀਆਂ ਦੇ ਵਿਚਕਾਰ ਤੁਹਾਨੂੰ ਦੱਸ ਦਿੰਨੇ ਆ ਕਿ ਅੱਜ ਹਰਿਆਣਾ ਦੇ ਵਿੱਚ ਵੱਡਾ ਮੁਕਾਬਲਾ ਜਿਹੜਾ ਆ ਪ੍ਰਬੰਧਕ ਕਮੇਟੀ ਨੂੰ ਲੈ ਕੇ ਦੇਖਣ ਨੂੰ ਮਿਲ ਰਿਹਾ। ਗੁਰਦੁਆਰਾ ਸੰਘਰਸ਼ ਕਮੇਟੀ ਹਰਿਆਣਾ ਜੱਸੋਬਾਰ ਭਾਈ ਗਰੁੱਪ, ਇਸ ਤੋਂ ਇਲਾਵਾ ਹਰਿਆਣਾ ਸਿੱਖ ਪੰਥਕ ਦਲ ਅਕਾਲੀ ਗਰੁੱਪ, ਪੰਥਕ ਦਲ ਹਰਿਆਣਾ ਝਿੰਡਾ ਗਰੁੱਪ ਅਤੇ ਸਿੱਖ ਸਮਾਜ ਨਲਵੀ ਗਰੁੱਪ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦਾਦੂਵਾਲ ਗਰੁੱਪ ਦੇ ਵਿਚਕਾਰ ਅੱਜ ਅਹਿਮ ਮੁਕਾਬਲਾ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਤਕਰੀਬਨ ਸ਼ਾਮ ਤੱਕ ਯਾਨੀ ਕਿ ਪੰਜ ਵਜੇ ਤੱਕ VOTING ਪ੍ਰਕਿਰਿਆ ਜਿਹੜੀ ਹੈ ਚੱਲਦੀ ਨਜ਼ਰ ਆਵੇਗੀ। ਤਕਰੀਬਨ ਚਾਰ ਲੱਖ ਤੋਂ ਵਧੇਰੇ ਸਿੱਖ ਵੋਟਰ ਨੇ ਜਿਹੜੇ ਅੱਜ ਵੋਟ ਜਿਹੜੀ ਹੈ ਦਿੰਦੇ ਹੋਏ ਨਜ਼ਰ ਆਣਗੇ। ਨਾ ਚਾਰ ਜਥੇਬੰਦੀਆਂ ਦੇ ਵਿੱਚ ਆਪਸੀ ਮੁਕਾਬਲਾ ਏ ਅਤੇ ਗੱਲ ਕਰ ਲਈ ਜਾਵੇ ਤਾਂ ਇਹ ਸਿਰਫ ਹਰਿਆਣਾ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਕੇ ਚੋਣਾਂ ਨੇ ਤੇ ਇਹਨਾਂ ਚੋਣਾਂ ਦੇ ਵਿੱਚ ਸਿਰਫ ਸਿੱਖ ਜਿਹੜੇ ਨੇ ਉਹੀ VOTING ਜਿਹੜੀ ਹੈ ਕਰ ਸਕਦੇ ਨੇ। ਤਾਂ ਦੇਖਣਾ ਹੋਵੇਗਾ ਕਿ ਸ਼ਾਮ ਤੱਕ ਨਤੀਜੇ ਜਿਹੜੇ ਨੇ ਉਹ ਕਿਸ ਦੇ ਪੱਖ ਦੇ ਵਿੱਚ ਬੋਲਦੇ ਹੋਏ ਨਜ਼ਰ ਆਉਣਗੇ। ਗੱਲ ਰੋਪੜ ਦੀ ਕਰ ਲੈਂਦੇ ਹਾਂ। ਰੋਪੜ ਦੇ ਵਿੱਚ ਸੈਣੀ ਮਹਾ ਸੰਮੇਲਨ ਕਰਵਾਇਆ ਗਿਆ ਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਵੀ ਜਿਹੜੇ ਨੇ ਮੁੱਖ ਮਹਿਮਾਨ ਦੇ ਵਜੋਂ ਸ਼ਿਰਕਤ ਕਰਦੇ ਨਜ਼ਰ ਆਏ। ਪਰ ਇਸ ਮੌਕੇ ਨਾਇਬ ਸਿੰਘ ਸੈਣੀ ਦੇ ਆਉਣ ਦੀ ਸੂਚਨਾ ਜਦੋਂ ਕਿਸਾਨ ਜਥੇਬੰਦੀਆਂ ਨੂੰ ਲੱਗੀ ਤਾਂ ਜਥੇਬੰਦੀਆਂ ਦੇ ਨੁਮਾਇੰਦਿਆਂ ਨੂੰ ਲਗਾਤਾਰ ਹੀ ਉੱਥੇ ਕਾਲੀਆਂ ਝੰਡੀਆਂ ਫੜ ਕੇ ਦੇਖਿਆ ਗਿਆ। ਕੇਂਦਰ ਸਰਕਾਰ ਦੇ ਖਿਲਾਫ, ਹਰਿਆਣਾ ਸਰਕਾਰ ਦੇ ਖਿਲਾਫ ਅਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੇ ਖਿਲਾਫ ਜਿਹੜੀ ਹੈ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਕਿਸਾਨਾਂ ਦਾ ਕਹਿਣਾ ਸੀ ਕਿ ਇੱਕ ਪਾਸੇ ਤਾਂ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਲਗਾਤਾਰ ਹੀ ਮਰਨ ਵਰਤ ਜਾਰੀ ਰੱਖ ਕੇ ਬੈਠੇ ਨੇ ਅਤੇ ਹਰਿਆਣਾ ਸਰਕਾਰ ਪੰਜਾਬ ਦੇ ਕਿਸਾਨਾਂ ਨੂੰ ਦਿੱਲੀ ਜਾਣ ਵਾਸਤੇ ਕੋਈ ਵੀ ਰਾਹਦਾਰੀ ਜਿਹੜੀ ਹੈ ਉਹ ਨਹੀਂ ਦੇ ਰਹੀ ਅਤੇ ਹਰਿਆਣਾ ਦਾ ਰੁਖ ਜਿਹੜਾ ਹੈ ਕਿਤੇ ਨਾ ਕਿਤੇ ਪੰਜਾਬ ਦੇ ਲਈ, ਪੰਜਾਬ ਦੇ ਕਿਸਾਨਾਂ ਦੇ ਲਈ ਤਾਨਾਸ਼ਾਹੀ ਹੈ, ਕਿਸਾਨਾਂ ਦਾ ਕਹਿਣਾ ਹੈ। ਇਸ ਮੌਕੇ ਤੇ ਵੱਡੇ ਪੱਧਰ ਦੇ ਉੱਤੇ ਪੁਲਿਸ ਬਲ ਵੀ ਮੌਜੂਦ ਦੇਖਣ ਨੂੰ ਮਿਲਿਆ। ਜ਼ਿਲ੍ਹੇ ਦੇ ਐਸਐਸਪੀ ਗੁਰਨੀਤ ਸਿੰਘ ਖੁਰਾਣਾ ਦੇ ਵੱਲੋਂ ਆਪ ਮੌਕੇ ਉੱਤੇ ਸਾਰੀ ਸਥਿਤੀ ਦੇ ਉੱਤੇ ਨਜ਼ਰ ਜਿਹੜੀ ਹੈ ਉਹ ਰੱਖੀ ਗਈ। ਦੂਜੇ ਪਾਸੇ ਪੁਲਿਸ ਦੇ ਵੱਲੋਂ ਜਥੇਬੰਦੀਆਂ ਦੇ ਨੁਮਾਇੰਦਿਆਂ ਨੂੰ ਸੜਕ ਜਿਹੜੀ ਹੈ ਉਹ ਰੋਕਣ ਦੀ ਕੋਸ਼ਿਸ਼ ਜਿਹਨਾਂ ਵੱਲੋਂ ਕੀਤੀ ਜਾ ਰਹੀ ਸੀ ਉਹ ਨਹੀਂ ਰੋਕਣ ਦਿੱਤੀ ਗਈ ਅਤੇ ਪ੍ਰੋਗਰਾਮ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਵਿਘਨ ਜਿਹੜਾ ਆ ਪੰਜਾਬ ਦੇ ਵੱਲੋਂ, ਪੰਜਾਬ ਪੁਲਿਸ ਦੇ ਵੱਲੋਂ ਜਿਹੜਾ ਆ ਨਹੀਂ ਹੋਣ ਦਿੱਤਾ ਗਿਆ, ਕਿਉਂਕਿ ਵੱਡੀ ਫੋਰਸ ਜਿਹੜੀ ਹੈ ਇਸ ਮੌਕੇ ਤੇ ਤੈਨਾਤ ਦੇਖੀ ਗਈ। ਵੱਡੀ ਤਾਦਾਦ ਦੇ ਵਿੱਚ ਪੁਲਿਸ ਬਲ ਜਿਹੜਾ ਇੱਥੇ ਮੌਜੂਦ ਸੀ। ਇਸ ਮੌਕੇ ਨਾਇਬ ਸਿੰਘ ਸੈਣੀ ਨੇ ਕਿਹਾ ਹੈ ਕਿ ਹਰਿਆਣਾ ਸਰਕਾਰ ਹਰਿਆਣਾ ਦੇ ਕਿਸਾਨਾਂ ਦੀ ਸੌ ਫੀਸਦੀ ਫਸਲ ਐਮਐਸਪੀ ਦੇ ਉੱਤੇ ਖਰੀਦ ਰਹੀ ਹੈ। ਕਿਸਾਨਾਂ ਦੇ ਵੱਲੋਂ ਕੀਤੇ ਜਾ ਰਹੇ ਪ੍ਰਦਰਸ਼ਨ ਦੇ ਉੱਤੇ ਮੁੱਖ ਮੰਤਰੀ ਦੇ ਵੱਲੋਂ ਜਿਹੜੀ ਪ੍ਰਤੀਕਿਰਿਆ ਆ ਉਹ ਵੀ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਕਾਂਗਰਸ ਨੇ ਕਿਸਾਨਾਂ ਦੀ ਹਾਲਤ ਨੂੰ ਬਹੁਤ ਜ਼ਿਆਦਾ ਖਰਾਬ ਕਰ ਦਿੱਤਾ ਹੈ। ਉਹਨਾਂ ਦੇ ਅੱਗੇ ਕਿਸਾਨ ਦੇ ਖੁਸ਼ਹਾਲੀ ਦੇ ਲਈ ਕਾਂਗਰਸ ਨੇ ਜੋ ਵਾਅਦੇ ਕੀਤੇ ਸੀ, ਕਿਸਾਨਾਂ ਦੇ ਨਾਲ ਜੋ ਕਾਂਗਰਸ ਨੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ, ਜਿਸ ਕਰਕੇ ਅੱਜ ਕਿਸਾਨਾਂ ਦੀ ਇਹ ਹਾਲਤ ਬਣੀ ਹੈ।
एम एस पी की गारंटी आप देंगे?
बिल्कुल, हमने कहा है कि ये जैसे हमने सौ परसेंट हरियाणा के किसान की फसल हम खरीद रहे हैं, एम एस पी पर खरीद रहे हैं, क्योंकि कुछ ये बात मेरे से पूछी गई कि इसकी गारंटी, जब मैं विधानसभा के अंदर खड़ा होकर के बोल रहा हूं तो मेरी गारंटी है कि हम हरियाणा के किसान की सौ परसेंट फसल एम एस पी पर खरीद रहे हैं। और हमने ये कहा है कि यहाँ पर अगर हमारी सरकार बनती है तो यहाँ के किसान की भी सौ परसेंट फसल हम एम एस पी पर खरीदेंगे।
ਸੀਐਮ ਸਾਹਿਬ, ਬਾਹਰ ਕਿਸਾਨ ਤੇ ਕਾਂਗਰਸੀ ਪ੍ਰਦਰਸ਼ਨ ਕਰ ਰਹੇ ਨੇ ਤੁਹਾਡਾ ਕਿ ਤੁਸੀਂ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦੇ ਰਹੇ।
कांग्रेस ने किसान की हालत को बहुत ही खराब किया। ਉਹਨਾਂ ਦੇ ਅੱਗੇ ਕਿਸਾਨ ਦੇ ਖੁਸ਼ਹਾਲੀ ਲਈ ਕਾਂਗਰਸ ਨੇ ਜੋ ਵਾਅਦੇ ਕੀਤੇ ਸੀ ਕਿਸਾਨਾਂ ਨਾਲ, ਇੱਕ ਵੀ ਪੂਰਾ ਨਹੀਂ ਕੀਤਾ। ਕਿਸਾਨ ਦੀ ਧਾਨ और ਕਿਸਾਨ ਦੀ गेहूं केंद्र खरीदता है, एक भी फसल किसान की कांग्रेस ने यहाँ पर शासन किया है, एम एस पी पर नहीं खरीदी। यही हालात यहाँ पर आम आदमी की सरकार है। ये आम आदमी नहीं, आपदा सरकार है। आपदा सरकार ने भी एक भी किसान को, बातें तो करते हैं पर एम एस पी पर नहीं खरीदी। आप, मैं तो यहाँ की सरकार को ये सलाह दूंगा कि आप भी विधानसभा के अंदर खड़े होकर के बोल दीजिए कि मैं पंजाब के किसान की सौ परसेंट फसल एम एस पी पर खरीदूंगा। बोल देना चाहिए। अगर किसान हित की चिंता करनी है तो मिलकर के होनी चाहिए। केंद्र अपने तरीके से खरीदता है, प्रदेश उसके अंदर सहयोग करता है। कुछ फसलें केंद्र खरीदता है और कुछ प्रदेश खरीदता है। हमने हरियाणा के अंदर जो फसलें केंद्र खरीदता है उसके अंदर बढ़ोतरी करते हुए हरियाणा में ये कहा है कि हम सौ परसेंट फसल एम एस पी पर किसान की खरीदेंगे। कोई भी फसल है वो हम एम एस पी पर खरीदेंगे। यहाँ भी बोल देना चाहिए, परंतु बात करते हैं किसान को जितना शोषण यहाँ पर हुआ है, मेरे ख्याल से इतना शोषण कहीं नहीं हुआ।
ਸੀਐਮ ਸਾਹਿਬ, ਬਾਰਡਰ।
ਤਾਂ ਕਿਸਾਨੀ ਮੰਗਾਂ ਨੂੰ ਲੈ ਕੇ ਪਿਛਲੇ ਚੁਰੰਜਾ ਦਿਨ ਤੋਂ ਵਧੇਰੇ ਸਮਾਂ ਹੋ ਗਿਆ ਹੈ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਮਰਨ ਵਰਤ ਉੱਤੇ ਬੈਠੇ ਨੇ ਤੇ ਹਾਲਤ ਜਿਹੜੀ ਹੈ ਲਗਾਤਾਰ ਹੀ ਨਾਜ਼ੁਕ ਸਥਿਤੀ ਦੇ ਵਿੱਚ ਪਹੁੰਚਦੀ ਨਜ਼ਰ ਆ ਰਹੀ ਹੈ। ਇਸ ਦੌਰਾਨ ਉਹਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਕੇਂਦਰੀ ਖੇਤੀਬਾੜੀ ਮੰਤਰਾਲੇ ਦਾ ਇੱਕ ਵਫਦ ਜਿਹੜਾ ਆ ਪੰਜਾਬ ਪੁਲਿਸ ਸਣੇ ਖਨੌਰੀ ਬਾਰਡਰ ਦੇ ਉੱਤੇ ਪਹੁੰਚਿਆ ਤੇ ਕਿਤੇ ਨਾ ਕਿਤੇ ਵੀ ਕਿਹਾ ਜਾ ਸਕਦਾ ਕਿ ਡੱਲੇਵਾਲ ਦੇ ਮਰਨ ਵਰਤ ਨੂੰ ਲੈ ਕੇ ਕਿਤੇ ਨਾ ਕਿਤੇ ਜਿੱਤ ਵੀ ਜਿਹੜੀ ਮਿਲੀ ਹੈ, ਕਿਉਂਕਿ ਕੇਂਦਰ ਸਰਕਾਰ ਦੇ ਨਾਲ ਹੁਣ ਰਾਬਤਾ ਕਾਇਮ ਹੋ ਚੁੱਕਿਆ ਤੇ ਕੇਂਦਰ ਸਰਕਾਰ ਜਿਹੜੀ ਹੈ ਉਹ ਕਿਸਾਨਾਂ ਦੇ ਨਾਲ ਮੀਟਿੰਗ ਕਰਨਾ ਚਾਹੁੰਦੀ ਹੈ। ਆਖਿਰਕਾਰ ਕੇਂਦਰ ਸਰਕਾਰ ਕਿਸਾਨਾਂ ਦੇ ਨਾਲ ਗੱਲਬਾਤ ਦੇ ਲਈ ਹੁਣ ਤਿਆਰ ਹੈ ਅਤੇ ਮੁਲਾਕਾਤ ਦੇ ਮਗਰੋਂ ਕਿਸਾਨਾਂ ਤੇ ਕੇਂਦਰ ਸਰਕਾਰ ਦੇ ਵਿਚਾਲੇ ਚੌਦਾਂ ਫਰਵਰੀ ਨੂੰ ਜਿਹੜੀ ਮੀਟਿੰਗ ਦਾ ਐਲਾਨ ਕਰ ਦਿੱਤਾ ਗਿਆ ਹੈ। ਇਸ ਗੱਲਬਾਤ ਦੇ ਮਗਰੋਂ ਕਿਸਾਨਾਂ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਇੱਕ ਪ੍ਰਪੋਜ਼ਲ ਦਿੱਤਾ ਹੈ। ਹਾਲਾਂਕਿ ਇਹ ਪ੍ਰਪੋਜ਼ਲ ਕੀ ਹੈ, ਇਸ ਬਾਰੇ ਛੇਤੀ ਹੀ ਜਾਣਕਾਰੀ ਜਿਹੜੀ ਹੈ ਉਹ ਨਸ਼ਰ ਕੀਤੀ ਜਾਵੇਗੀ। ਇਸ ਮਗਰੋਂ ਕਿਸਾਨਾਂ ਦੇ ਅੰਦਰ ਇਹ ਆਸ ਜ਼ਰੂਰ ਜਾਗ ਗਈ ਹੈ ਕਿ ਸ਼ਾਇਦ ਕੇਂਦਰ ਸਰਕਾਰ ਹੁਣ ਆਖਰਕਾਰ ਕਿਸਾਨਾਂ ਦੀਆਂ ਜੋ ਮੰਗਾਂ ਨੇ ਉਹ ਮੰਨ ਸਕਦੀ ਹੈ ਤੇ ਜਲਦ ਹੀ ਡੱਲੇਵਾਲ ਦਾ ਜਿਹੜਾ ਮਰਨ ਵਰਤ ਹੈ ਉਹ ਵੀ ਖਤਮ ਹੋ ਸਕਦਾ ਹੈ।
ਅਨਮਿਊਟ ਤੇ ਜੁੜੇ ਹੋ ਤੁਸੀਂ, ਤਾਂ ਇਸ ਵਕਤ ਸਾਡੇ ਨਾਲ ਖਨੌਰੀ ਮੋਰਚੇ ਤੋਂ ਵੱਡੇ ਕਿਸਾਨ ਆਗੂ ਕਾਕਾ ਸਿੰਘ ਕੋਟੜਾ ਜੁੜ ਚੁੱਕੇ ਨੇ। ਕਾਕਾ ਸਿੰਘ ਕੋਟੜਾ ਜੀ, ਕੇਂਦਰ ਦੇ ਅਧਿਕਾਰੀ ਆਏ ਸੀ, ਕੀ ਗੱਲਬਾਤ ਹੋਈ ਹੈ? ਕਿ ਮੈਡੀਕਲ ਟਰੀਟਮੈਂਟ ਜਿਹੜਾ ਹੁਣ ਦਿੱਤਾ ਜਾਵੇਗਾ ਜਗਜੀਤ ਸਿੰਘ ਡੱਲੇਵਾਲ ਨੂੰ?
ਦੇਖੋ, ਸਾਡੀ ਸਾਰਿਆਂ ਦੀ ਕੋਸ਼ਿਸ਼ ਹੈ। ਡੱਲੇਵਾਲ ਨੇ ਤਿੰਨ ਗੇੜੇ ਸਾਡੇ ਲਵਾਏ ਆ, ਮੰਨੇ ਨਹੀਂ ਉਹ, ਮਨਾ ਹੀ ਕਰਦੇ ਰਹੇ ਨੇ। ਦੋ ਵਾਰੀ ਆਪ ਆਏ ਨੇ ਅਧਿਕਾਰੀ, ਕਿਉਂਕਿ ਅਧਿਕਾਰੀਆਂ ਨੂੰ ਹੁੰਦਾ ਵੀ ਇਹ ਕੁਛ ਆਪ ਆਗੂ ਕੁਛ ਹੋਰ ਕਹਿੰਦੇ ਨੇ, ਡੱਲੇਵਾਲ ਸਭ ਕੁਛ ਹੋਰ ਕਹਿੰਦੇ ਹੋਣਗੇ। ਪਰ ਜਦੋਂ ਦੋ ਵਾਰੀ ਆਏ ਨੇ, ਤੀਜੀ ਵਾਰ ਬਹਿ ਗਏ ਸੀ, ਯਾਰ ਤੁਸੀਂ ਕਹੋ ਜਾ ਕੇ, ਸਾਡੀ ਨਹੀਂ ਮੰਨਦੇ। ਅਸੀਂ ਆਖਿਆ ਵੇਖ ਲਓ ਜ਼ੋਰ ਲਾ ਕੇ, ਉਹ ਹਜੇ ਤੱਕ ਵੀ ਸਹਿਮਤੀ ਨਹੀਂ ਉਹਨਾਂ ਦੀ। ਮੈਨੂੰ ਤਾਂ ਉਹ ਇੱਥੋਂ ਤੱਕ ਕਿਹਾ, ਯਾਰ ਮੇਰੇ ਦੋ ਤਿੰਨ ਦਿਨ ਆ, ਕਿਉਂ ਮੈਨੂੰ ਮਰਵਾਉਂਦੇ ਹੋ, ਦੋ ਤਿੰਨ ਦਿਨ ਮੇਰੇ ਲੱਗ ਜਾਣ ਦੋ ਸੁਣ ਤੇ ਮੈਂ ਜਿਹੜੀ ਜ਼ਿੰਦਗੀ ਲੈ ਗਿਆ ਇੱਥੋਂ ਤੱਕ, ਜਿਹੜੇ ਮੋਰਚੇ ਨੂੰ ਲੈ ਗਿਆ, ਹੁਣ ਤੁਸੀਂ ਸਾਂਭੋ। ਪਰ ਸਾਰਿਆਂ ਦੀ ਭਾਵਨਾ ਮੈਂ ਕਿ ਡੱਲੇਵਾਲ ਸਾਹਿਬ ਸਾਡੇ ਵਿੱਚ ਕਾਇਮ ਰਹਿਣ, ਅਸੀਂ ਅਪੀਲ ਕਰਾਂਗੇ। ਚਲੋ ਇੰਨੀ ਕੁ ਤਾਂ ਅਸੀਂ ਵੀ ਰਾਹਤ ਦਿੱਤੀ ਜਿਹੜੀ ਭੋਜਨ ਵਾਲੀ ਆ ਵੀ ਨਹੀਂ ਛਕੋ, ਵੀ ਮੈਡੀਕਲ ਕੋਈ ਲੈ ਲਓ, ਤਾਂ ਜਿਹੇ ਜਿਹੇ ਹਾਲਾਤ ਨੇ ਉਹ ਅਸੀਂ ਅਪੀਲ ਕਰਾਂਗੇ। ਤਾਂ ਉਸ ਜਦੋਂ ਹੁਣ ਅਪੀਲ ਲੈ ਕੇ ਗਏ, ਨਾਲ ਦੀ ਨਾਲ ਇਹ ਗੱਲ ਇੱਕੀ ਸੌ ਆ ਇੱਕ ਸੌ ਇੱਕੀ ਆ ਜਿਹੜੇ ਸਾਡੇ ਕਿਸਾਨ ਬੈਠੇ ਨੇ ਅੱਜ ਚੌਥੇ ਦਿਨ ਦੇ ਵਿੱਚ, ਕਹਿੰਦਾ ਵੀ ਉਹਨਾਂ ਤੋਂ ਸਹਿਮਤੀ ਲਓ ਪਹਿਲਾਂ, ਜੇ ਉਹ ਉੱਠਣਗੇ ਤਾਂ ਮੈਂ ਫੇਰ ਲਊਂਗਾ। ਮੈਨੂੰ ਇਹ ਲੱਗਦਾ ਵੀ ਇਹ ਆਗੂ ਆ, ਇਕੱਲੀ ਇਕੱਲੀ ਗੱਲ ਵਿਚਾਰਦਾ, ਅਸੀਂ ਕਈ ਗੱਲਾਂ ਭੁੱਲ ਜਾਂਦੇ ਹਾਂ, ਕਈ ਗੱਲ ਨਹੀਂ ਵਿਚਾਰਦੇ। ਤਾਂ ਉਹ ਅਧਿਕਾਰੀਆਂ ਦਾ ਜਿਹੜਾ ਰੋਹ ਸੀਗਾ, ਉਹਨਾਂ ਦਾ ਇਹੀ ਸੀਗਾ ਵੀ ਜਿੰਨਾ ਚਿਰ ਡੱਲੇਵਾਲ ਸਭ ਕੁਛ ਲੈਂਦਾ ਨਹੀਂ, ਮੈਨੂੰ ਲੱਗਦਾ ਉਹ ਜਾਣ ਦੇ ਰੋਹ 'ਚ ਨਹੀਂ ਗਏ, ਕਿਉਂਕਿ ਉਤਲੇ ਉਹਨਾਂ ਨੇ ਕੇਂਦਰ ਵਾਲਿਆਂ ਨੇ ਭੇਜੀ ਇਹ ਹੋਣਗੇ ਵੀ ਪੱਕੀ ਰਿਪੋਰਟ ਹੋਵੇ, ਛੱਡ ਕੇ ਨਹੀਂ ਆਉਣੀ ਕਿਸੇ ਗੱਲ 'ਤੇ। ਪੰਜਾਬ ਵਾਲੇ ਵੀ ਇੱਥੇ ਨਾਲ ਨੇ, ਕੇਂਦਰ ਵਾਲੇ ਵੀ ਨਾਲ ਨੇ। ਤਾਂ ਜਿਹੜੀ ਉਹਨਾਂ ਨੇ ਕਿਹਾ ਵੀ ਅਸੀਂ ਮੀਟਿੰਗ ਵੀ ਤੁਹਾਡੇ ਕਹਿਣ 'ਤੇ ਅਸੀਂ ਦਿੱਲੀ ਕਰ ਲਾਂਗੇ, ਵੀ ਚੰਡੀਗੜ੍ਹ ਦੇ ਵਿੱਚ ਨਹੀਂ ਕਰ ਲਾਂਗੇ। ਅਸੀਂ ਆਖਿਆ ਵੀ ਉਨੀ ਸਾਨੂੰ ਦਿੱਲੀ ਪੈਂਦੀ, ਉਨੀ ਚੰਡੀਗੜ੍ਹ ਪੈਂਦੀ ਹੈ। ਤਾਂ ਦਿੱਲੀ ਦੇ ਵਿੱਚ ਮੈਂ ਸਾਰੀ ਦੁਨੀਆ 'ਤੇ ਜਾਂਦਾ।
ਪ੍ਰਸਤਾਵ ਚੰਡੀਗੜ੍ਹ ਦਾ ਆਇਆ ਸੀ ਕੋਟੜਾ ਸਾਹਿਬ?
ਹਾਂ ਆ ਉਹਨਾਂ ਨੇ ਅਸੀਂ ਕਹਿਤੀ ਵੀ ਉਹ ਕਹਿੰਦੇ ਵੀ ਇਹ ਕਿਹੜਾ ਦੋ ਤਿੰਨ ਮੀਟਿੰਗਾਂ ਹੋਣਗੀਆਂ ਆਪਣੀਆਂ ਇਸ ਇਸ਼ੂਆਂ ਤੇ, ਤਾਂ ਇੱਕ ਮੀਟਿੰਗ ਚੰਡੀਗੜ੍ਹ ਕਰਕੇ ਅਗਲੀ ਮੀਟਿੰਗ ਦਿੱਲੀ ਤੈਅ ਕਰ ਲਾਂਗੇ। ਤਾਂ ਹੋ ਸਕਦਾ ਅਸੀਂ ਕੋਸ਼ਿਸ਼ ਵੀ ਕਰਾਂਗੇ ਤੇ ਪਹਿਲੀ ਮੀਟਿੰਗ ਵੀ ਹੀ ਦਿੱਲੀ ਹੋ ਜੇ। ਤਾਂ ਉਹਨਾਂ ਨੇ ਜਿਹੜੇ ਸਾਨੂੰ ਇੱਥੋਂ ਤੱਕ ਲੰਮਾ ਲਿਜਾਣ ਦੀ ਗੱਲ ਹੈ ਕਈ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਦਾ ਲੋਕਾਂ ਨੂੰ। ਇੱਕ ਤਾਂ ਉਹਨਾਂ ਨੇ ਜ਼ਾਹਰ ਕੀਤਾ ਵੀ ਜਿਹੜਾ ਇਸ ਇਸ਼ੂਆਂ ਤੇ ਸਮਾਂ ਚਾਹੀਦਾ ਸਾਡੇ ਅਧਿਕਾਰੀਆਂ ਨੂੰ ਬੈਠਣਾ, ਸਾਰੇ ਪੈਨਲ ਮੀਟਿੰਗ ਹੋਊਗੀ, ਪੈਨਲਾਂ ਦੇ ਵਿੱਚ ਸਾਰੇ ਜਿਹੜੀਆਂ ਜਿਹੜੀਆਂ ਮੰਗਾਂ ਨਾਲ ਸੰਬੰਧਿਤ ਉਹ ਸਾਰੇ ਅਧਿਕਾਰੀ ਹੋਣੇ ਚਾਹੀਦੇ। ਉਹ ਸਾਡੇ ਛੱਬੀ ਜਨਵਰੀ ਦਾ ਕਰਕੇ ਬਿਜੀ ਨੇ, ਸਾਡੀਆਂ ਡਿਊਟੀਆਂ ਲੱਗੀਆਂ ਨੇ। ਛੱਬੀ ਜਨਵਰੀ ਤੋਂ ਬਾਅਦ ਹੀ ਨਾਲ ਸਾਰੇ ਦਿੱਲੀ ਦੇ ਵਿੱਚ ਇਲੈਕਸ਼ਨ ਚੱਲ ਰਹੇ ਨੇ। ਜਿਹੜੇ ਸਾਡੇ ਐਮ ਐਲ ਏ ਬੀਜੇਪੀ ਦੇ ਜਿਹੜੇ ਮੰਤਰੀ ਆ ਉਹ ਸਾਰੇ ਅੱਠ ਤੱਕ ਬਿਜੀ ਰਹਿਣਗੇ। ਅੱਠ ਦੇ ਨਾਲ ਜਿਹੜੇ ਰਿਜ਼ਲਟ ਆਉਣਾ ਦਿੱਲੀ ਦਾ, ਤੇ ਨੌ ਨੂੰ ਉਹ ਜਿਹੜਾ ਚੋਣ ਜਾਬਤਾ ਹੁੰਦਾ, ਚੋਣ ਜਾਬਤਾ ਖੁੱਲ੍ਹਣਾ। ਨਾਲ ਦੀ ਨਾਲ ਹੀ ਨੌ ਨੂੰ ਦਸ ਤੇ ਗਿਆਰਾਂ ਬਾਰਾਂ ਤੇਰਾਂ ਤੱਕ ਹੈ ਆਪਣਾ ਪੂਰੇ ਭਾਰਤ ਦਾ ਬਜਟ ਪੇਸ਼ ਕਰਨਾ, ਵੀ ਤਿੰਨ ਦਿਨ ਅਸੀਂ ਬਜਟ ਪੇਸ਼ ਕਰਨਾ। ਨਾਲ ਦੀ ਨਾਲ ਹੀ ਤੇਰਾਂ ਨੂੰ ਅਸੀਂ ਬਜਟ ਪੇਸ਼ ਕਰਕੇ ਤੇ ਚੌਦਾਂ ਨੂੰ ਹੀ ਮੀਟਿੰਗ ਦੀ ਜਿਹੜੀ ਡੇਟ ਦਿੱਤੀ ਹੈ। ਬਹੁਤ ਅਸੀਂ ਇਦੋਂ ਪਹਿਲਾਂ ਦੇ ਵਿੱਚ ਸਾਡੀ ਗੁੰਜਾਇਸ਼ ਨਹੀਂ, ਇਹ ਸਾਡੀ ਅਪੀਲ ਮੰਨ ਲਓ ਬਈ। ਉਹ ਫਿਰ ਅਸੀਂ ਸਾਰਿਆਂ ਨੇ ਜਦੋਂ ਵੀ ਕੋਈ ਸਮਾਂ ਨਹੀਂ ਮਿਲਦਾ, ਸਮਾਂ ਤੈਅ ਨਹੀਂ, ਤਾਂ ਉਹ ਜਿਹੜੀ ਹੁਣ ਚੌਦਾਂ ਫਰਵਰੀ ਤੋਂ ਉਹ ਸਾਡੀ ਵੀ ਹੁਣ ਸਮੱਸਿਆ ਬਣੀ ਵੀ ਮੀਟਿੰਗ ਵੀ ਆ ਗਈ, ਤੇ ਮੀਟਿੰਗ ਦੇ ਵਿੱਚੋਂ ਜੇ ਅਸੀਂ ਇੱਧਰੋਂ ਕੁਛ ਲੈਂਦੇ ਨਹੀਂ ਤਾਂ ਫਿਰ ਡੱਲੇਵਾਲ ਸਾਹਿਬ ਹੀ ਨਹੀਂ ਸਾਡੇ 'ਚ ਰਹਿੰਦਾ, ਤਾਂ ਫਿਰ ਮੀਟਿੰਗ ਕੀ ਕਰਨੀ। ਇਸ ਲਈ ਹੁਣ ਸਾਰੇ ਫੋਰਮ ਨੇ ਅਸੀਂ ਦਬਾਅ ਪਾਉਣ ਲੱਗੇ ਵੇ ਆ ਡੱਲੇ ਸਾਹਿਬ ਡੱਲੇਵਾਲ ਸਾਹਿਬ ਨੂੰ ਅਪੀਲ ਕਰਨ ਲੱਗੇ ਕਿ ਕੁਛ ਮੈਡੀਕਲ ਲੈ ਲਓ ਤੁਸੀਂ, ਕੁਛ ਮੈਡੀਕਲ ਲੈਣ ਲੈ ਰਹਿ ਕੇ ਠੀਕ ਹੈ, ਜਿੰਨਾ ਚਿਰ ਉਹਨਾਂ ਦਾ ਸਿਦਕ ਹੈ ਵੀ ਐਮ ਐਸ ਪੀ ਗਰੰਟੀ ਕਾਨੂੰਨ ਤੇ ਸਰਕਾਰ ਆਉਂਦੀ ਨਹੀਂ, ਐਮ ਐਸ ਪੀ ਗਰੰਟੀ ਨੂੰ ਬਣਾਉਂਦੀ ਨਹੀਂ, ਮੈਂ ਭੋਜਨ ਤਾਂ ਛਕਣਾ ਨਹੀਂ, ਮੈਂ ਲੋਕਾਂ ਨਾਲ ਵਾਅਦਾ ਕਰਕੇ ਮੈਂ ਬੈਠਾ। ਅਸੀਂ ਉਸ ਗੱਲ ਤੇ ਹੁਣ ਉਹਨੂੰ ਥੋੜ੍ਹਾ ਜਿਹਾ ਕਰਦੇ ਹਾਂ ਵੀ ਚਲੋ ਮੈਡੀਕਲ ਲੈ ਲਓ ਤੇ ਭੋਜਨ ਵਾਲੇ ਪਾਸੇ ਨਾ ਲਓ। ਹੁਣ ਇੱਧਰਲੇ ਪੀਣ ਵੀ ਅਸੀਂ ਉਹਨਾਂ ਕੋਲੇ ਕਰਦੇ ਹਾਂ। ਮੈਨੂੰ
ਕਾਕਾ ਸਿੰਘ ਜੀ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਪਹਿਲਾਂ ਉਹਨਾਂ ਕਿਸਾਨਾਂ ਦੀ ਮਨਜ਼ੂਰੀ ਲੈ ਕੇ ਆਓ ਜਿਹੜੇ ਮੇਰਾ ਕਰਕੇ ਮਰਨ ਵਰਤ ਉੱਤੇ ਬੈਠੇ ਨੇ, ਕੀ ਇਹਨਾਂ ਕਿਸਾਨਾਂ ਵੱਲੋਂ ਮਨਜ਼ੂਰੀ ਦੇ ਦਿੱਤੀ ਗਈ ਹੈ ਹੁਣ?
ਹਾਂ, ਇਹਨਾਂ ਨੇ ਤਾਂ ਸਹਿਮਤੀ ਦਿੱਤੀ ਹੈ ਵੀ ਪਹਿਲਾਂ ਡੱਲੇਵਾਲ ਮਰਤਬਾ ਖੋਲ੍ਹਣ ਫਿਰ ਅਸੀਂ ਖੋਲਾਂਗੇ। ਇਹ ਤਾਂ ਉਦੋਂ ਵੀ ਵੱਧ ਕੇ ਕਹੀ ਇਹਨਾਂ ਨੇ ਵੀ ਪਹਿਲਾਂ ਡੱਲੇਵਾਲ ਸਾਹਿਬ ਕੁਛ ਲੈਣ ਫਿਰ ਅਸੀਂ ਕੁਛ ਲਵਾਂਗੇ। ਹੁਣ ਡੱਲੇਵਾਲ ਸਾਹਿਬ ਨੂੰ ਇਹਨਾਂ ਦੇ ਹੁਣ ਸਾਰਿਆਂ ਦੀ ਸਾਡੀ ਸਾਂਝੀ ਅਪੀਲ ਬਣ ਗਈ ਹੈ, ਇਸ ਕਿਸਾਨਾਂ ਦੀ ਵੀ ਬਣ ਗਈ ਆ, ਸਾਡੇ ਫੋਰਮ ਦੀ ਵੀ ਬਣ ਗਈ ਆ, ਦੂਜੇ ਫੋਰਮ ਦੀ ਵੀ ਸੀ, ਮੈਂ ਤਾਂ ਤੀਜੇ ਦੀ ਵੀ ਕਹਿਣਾ। ਪਾਤੜਾਂ ਦੇ ਵਿੱਚ ਉਹਨਾਂ ਆਗੂਆਂ ਨੇ ਵੀ ਕਿਹਾ ਬਈ ਯਾਰ ਛੱਡੋ ਮੰਗਾਂ ਮੁੰਗਾ, ਡੱਲੇਵਾਲ ਸਾਹਿਬ ਬਚਣਾ ਚਾਹੀਦਾ। ਖਾਸ ਕਰਕੇ ਮੈਂ ਲੱਖੋਵਾਲ ਦਾ ਨਾਂ ਲੈਣਾ, ਲੱਖੋਵਾਲ ਨੇ ਉੱਥੇ ਕਿਹਾ ਕਿ ਵੀ ਡੱਲੇਵਾਲ ਸਾਹਿਬ ਨੂੰ ਆਪਾਂ ਨੂੰ ਅਪੀਲ ਕਰਕੇ ਉਠਾਉਣਾ ਚਾਹੀਦਾ। ਰਾਜੇਵਾਲ ਸਾਹਿਬ ਨੇ ਵੀ ਕਿਹਾ ਵੀ ਡੱਲੇਵਾਲ ਸਾਹਿਬ ਨੂੰ ਆਪਾਂ ਨੂੰ ਉਠਾਉਣਾ, ਬਚਾਉਣਾ ਚਾਹੀਦਾ। ਲੜਾਈ ਲੰਮੀ ਹੈ, ਲੜਾਈ ਲੰਮੀ ਦੇ ਵਿੱਚ ਆਗੂ ਇੱਥੋਂ ਤੱਕ ਲੈ ਕੇ ਜਾਂਦਾ ਤਾਂ ਬਚਣਾ ਜ਼ਰੂਰ ਹੈ। ਮੈਂ ਉਹ ਸਾਰਿਆਂ ਦਾ ਧੰਨਵਾਦ ਹੀ ਕਰਦਾ ਜਿਹੜਿਆਂ ਨੇ ਅੱਜ ਦੀ ਦੌੜ ਦੇ ਵਿੱਚ ਇਹ ਕਿਹਾ। ਬਹੁਤਿਆਂ ਦੇ ਆਪਣੇ ਧਰਮ ਸਥਾਨਾਂ ਤੋਂ ਵੀ ਇਹ ਗੱਲਾਂ ਆਈਆਂ ਬਈ ਕੋਈ ਕਹਿੰਦਾ ਸੀ ਵੀ ਅਰਦਾਸ ਕਰ ਦਈਏ, ਪੰਜ ਪਿਆਰਿਆਂ ਤੋਂ ਅਰਦਾਸ ਕਰਵਾ ਦਈਏ, ਕੋਈ ਕਹਿੰਦਾ ਸੀ ਅਕਾਲ ਤਖਤ ਤੋਂ ਅਰਦਾਸ ਕਰਵਾ ਦਈਏ। ਉਹ ਸਾਰੇ ਮੱਦੇਨਜ਼ਰ ਪ੍ਰਮਾਤਮਾ ਨੇ ਇੱਥੋਂ ਤੱਕ ਲੈ ਕੇ ਆਂਦਾ। ਜਿਹੜਾ ਨਿਸ਼ਾਨਾ ਸੀ ਆਪਣਾ ਕੇਂਦਰ ਨਾਲ ਲੜਨ ਦਾ, ਮੀਟਿੰਗਾਂ ਮਨਾਉਣ ਦਾ, ਉਹ ਕੋਈ ਇੱਕ ਮੀਟਿੰਗ ਨਾਲ ਨਿਬੜਨ ਵਾਲੀ ਗੱਲ ਨਹੀਂ। ਕੇਰਾਂ ਜਿਹੜਾ ਦਰਵਾਜ਼ਾ ਬੰਦ ਕਰਿਆ ਸੀ ਕੇਂਦਰ ਨੇ, ਉਹ ਉਹਨਾਂ ਦੇ ਸਿਦਕ ਨੇ ਮੈਨੂੰ ਲੱਗਦਾ ਵੀ ਦਰਵਾਜ਼ਾ ਖੋਲ੍ਹਿਆ। ਤੇ ਹੁਣ
ਕਾਕਾ ਸਿੰਘ ਜੀ, ਕਿਹੜੇ ਕਿਹੜੇ ਆਗੂ ਜਿਹੜੇ ਉਹ ਸ਼ਾਮਲ ਹੋਣਗੇ, ਕਿੰਨਾ ਪੈਨਲ ਹੋਊਗਾ, ਇਹ ਤੈਅ ਬਾਅਦ ਵਿੱਚ ਕਰੋਗੇ ਜਾਂ ਦੋਨੇ ਫੋਰਮਾਂ ਦੇ ਜਿਹੜੇ ਨੇ ਆਗੂ ਤੁਹਾਡੇ ਉਹੀ ਸ਼ਾਮਲ ਹੋਣਗੇ, ਜਾਂ ਫਿਰ ਸੰਯੁਕਤ ਕਿਸਾਨ ਮੋਰਚਾ ਜਿਹਦੇ ਨਾਲ ਤੁਹਾਡੀਆਂ ਪੈਰਲਲ ਮੀਟਿੰਗਾਂ ਚੱਲ ਰਹੀਆਂ ਸੀ ਏਕਤਾ ਨੂੰ ਲੈ ਕੇ, ਉਹਨਾਂ ਦੇ ਆਗੂ ਵੀ ਸ਼ਾਮਲ ਹੋਣਗੇ? ਕੁਝ ਇਸ ਤਰ੍ਹਾਂ ਦਾ ਹੈ ਤੁਹਾਡੇ ਦਿਮਾਗ ਦੇ ਅੰਦਰ ਜਾਂ ਉਧਰੋਂ ਕੋਈ ਪ੍ਰਪੋਜ਼ਲ ਆਈ ਹੈ ਕੇਂਦਰ ਵੱਲੋਂ ਕਿ ਉਹ ਵੀ ਚਾਹੀਦੇ ਨੇ ਤੇ ਤੁਸੀਂ ਵੀ ਆਉਣੇ ਚਾਹੀਦੇ ਹੋ?
ਨਹੀਂ ਨਹੀਂ ਨਹੀਂ, ਕੇਂਦਰ ਵੱਲੋਂ ਸਾਫ਼ ਹੈ, ਸਾਡੇ ਦੋਨੇ ਫੋਰਮਾਂ ਦੇ ਆਗੂ ਹੋਣਗੇ, ਦੋਨੇ ਫੋਰਮਾਂ ਦੀ ਲੀਡਰਸ਼ਿਪ ਜਾਊਗੀ। ਉਹ ਡੈਲੀਗੇਟ ਕਿਹੋ ਜਿਹਾ ਬਣਨਾ, ਪੰਜ ਦਾ ਬਣਨਾ, ਚਾਰ ਦਾ ਬਣਨਾ, ਉਹ ਜਿਵੇਂ ਅੱਗੇ ਜਾਂਦੇ ਸੀ ਉਵੇਂ ਜਾਣਗੇ। ਦੂਜੇ ਆਗੂ ਸਾਰੇ ਬੈਠ ਜਾਂਦੇ ਹੁੰਦੇ ਨੇ, ਜਿਹੜੇ ਗੱਲ ਕਰਨ ਵਾਲੇ ਦੋ ਚਾਰ ਚੁਣੇ ਜਾਣਗੇ। ਉਹ ਡੱਲੇਵਾਲ ਤੇ ਪੰਧੇਰ ਸਾਹਿਬ ਵੀ ਗੱਲ ਕਰਨਗੇ, ਦੂਜੇ ਨਾਲ ਜਿਹੜੇ ਸਾਡੇ ਸਹਿਮਤੀ ਨਾਲ ਜਾਣਗੇ।
ਇੱਕ ਤਰ੍ਹਾਂ ਦੇ ਨਾਲ ਜਿੱਤ ਮੰਨੀ ਜਾਵੇ ਹੁਣ ਤੱਕ ਦੇ ਮੋਰਚੇ ਦੀ ਇਹ?
ਦੇਖੋ, ਮੈਂ ਤਾਂ ਕਹਿੰਦਾ ਵੀ ਜਿਹੜਾ ਸਿਦਕ ਸੀ, ਜਿੱਤ ਤਾਂ ਨਹੀਂ ਕਹਿ ਸਕਦੇ ਵੀ ਇੱਕ ਕਦਮ ਅੱਗੇ ਹੋਏ ਆ, ਕਿਉਂਕਿ ਜਿੱਤ ਤਾਂ ਜਿਹੜੀ ਮੰਗਾਂ ਲਈ ਬੈਠੇ ਆ, ਜਦੋਂ ਮੰਗਾਂ ਲਾਗੂ ਕਰਵਾ ਲਾਂਗੇ ਜਿੱਤ ਉਹ ਹੈ।
ਤਾਂ ਕਾਕਾ ਕੋਟੜਾ ਜੁੜੇ ਸੀ ਸਾਡੇ ਨਾਲ। ਕਾਕਾ ਕੋਟੜਾ ਨੇ ਸਪਸ਼ਟ ਕੀਤਾ ਹੈ ਕਿ ਇਸ ਨੂੰ ਫਿਲਹਾਲ ਜਿੱਤ ਨਹੀਂ ਕਿਹਾ ਜਾ ਸਕਦਾ, ਪਰ ਇੱਕ ਕਦਮ ਅਸੀਂ ਜ਼ਰੂਰ ਅੱਗੇ ਵਧੇ ਹਾਂ। ਤਾਂ ਇਹ ਵੀ ਬਿਲਕੁਲ ਤੈਅ ਮੰਨਿਆ ਜਾ ਰਿਹਾ ਕਿ ਹੁਣ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਮੈਡੀਕਲ ਟਰੀਟਮੈਂਟ ਲੈਣਗੇ। ਤਾਂ ਤੁਸੀਂ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਦੀ ਪਲ ਪਲ ਦੀ ਅਪਡੇਟ ਦੇ ਲਈ ਅਨਮਿਊਟ ਦੇ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ।
ਤੇ ਉਧਰ ਅਬੋਹਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਪੁਲਿਸ ਨੇ ਚੋਰ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਪੁਲਿਸ ਨੇ ਇਸ ਗਿਰੋਹ ਦਾ ਪਰਦਾਫਾਸ਼ ਕਰਦਿਆਂ ਵੀਹ ਮੋਬਾਈਲ ਫੋਨ ਅਤੇ ਇੱਕ ਦਰਜਨ ਦੇ ਕਰੀਬ ਮੋਟਰਸਾਈਕਲ ਜਿਹੜੇ ਨੇ ਇਸ ਚੋਰ ਗਿਰੋਹ ਤੋਂ ਬਰਾਮਦ ਕੀਤੇ ਨੇ। ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਕਰੀਬ ਦਸ ਚੋਰਾਂ ਨੂੰ ਕਾਬੂ ਕਰ ਲਿਆ ਗਿਆ ਤੇ ਉੱਥੇ ਹੀ ਪੁਲਿਸ ਨੇ ਉਹਨਾਂ ਲੋਕਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਿਨ੍ਹਾਂ ਨੂੰ ਇਹ ਚੋਰੀ ਦੇ ਸਮਾਨ ਜਿਹੜੇ ਆ ਉਹ ਵੇਚਦੇ ਸਨ। ਫਿਲਹਾਲ ਪੁਲਿਸ ਇਹਨਾਂ ਤੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕਰ ਰਹੀ ਹੈ ਤੇ ਹੋਰ ਵੀ ਕਈ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਜਿਹੜੀ ਜਤਾਈ ਗਈ ਹੈ।
ਹਾਂਜੀ ਸਰ, ਕਿਸ ਤਰ੍ਹਾਂ ਦੀ ਕਾਰਵਾਈ ਹੈ, ਕਿੰਨੇ ਬੰਦੇ ਫੜੇ ਨੇ ਔਰ ਕਿੰਨੇ ਮੋਬਾਈਲ ਔਰ ਕੀ ਕੀ ਸਮਾਨ ਫੜੇ?
ਡਿਸਟ੍ਰਿਕਟ ਫਾਜ਼ਿਲਕਾ ਦੇ ਐਸਐਸਪੀ ਅਮਰਿੰਦਰ ਸਿੰਘ ਬਰਾੜ, ਐਸਐਸਪੀ ਫਾਜ਼ਿਲਕਾ, ਸਾਡੇ ਡੀਐਸਪੀ ਸੁਖਵਿੰਦਰ ਸਿੰਘ ਬਰਾੜ, ਸਬ ਡਿਵੀਜ਼ਨ ਮਲੋਟ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਜਿਹੜੀ ਮੁਹਿੰਮ ਚੱਲ ਰਹੀ ਹੈ, ਜਿਸ 'ਚ ਸਾਨੂੰ ਇੱਕ ਕਾਮਯਾਬੀ ਮਿਲੀ ਹੈ। ਅਸੀਂ ਉਸ 'ਚ ਇੱਕ ਚੋਰਾਂ ਦੇ ਗਰੋਹ ਜਿਹੜੇ ਹੈਗੇ ਆ, ਦੋ ਗਰੋਹ ਅਸੀਂ ਆਇਡੈਂਟੀਫਾਈ ਕਰਕੇ ਉਹਨਾਂ ਤੇ ਐਫ ਆਈ ਆਰ ਕੀਤੀ ਉਹਨਾਂ ਤੋਂ, ਜਿਸ 'ਚ ਪਹਿਲਾ ਅਸੀਂ ਮੁਕੱਦਮਾ ਨੰਬਰ ਨੌ ਅਧੀਨ ਧਾਰਾ ਤਿੰਨ ਸੌ ਦੋ, ਇੱਕ ਸੌ ਗਿਆਰਾਂ ਬੀ ਐਨ ਐਸ ਜਾ ਕੇ ਆਰਗੇਨਾਈਜ਼ ਕ੍ਰਾਈਮ ਦਾ ਇੱਕ ਹੈਗਾ, ਉਸ 'ਚ ਅਸੀਂ ਛੇ ਬੰਦਿਆਂ ਤੇ F I R by name ਦਰਜ ਕੀਤੀ ਹੈ। ਦਵਿੰਦਰ ਸਿੰਘ ਪੁੱਤਰ ਮਨਜੀਤ ਸਿੰਘ, ਸਾਹਿਬ ਸਿੰਘ ਪੁੱਤਰ ਪਾਲਾ ਸਿੰਘ, ਪ੍ਰਗਟ ਸਿੰਘ ਪੁੱਤਰ ਬਲਜੀਤ ਸਿੰਘ, ਸੁਭਾਸ਼ ਪੁੱਤਰ ਡੂੰਗਰ ਰਾਮ, ਨਿਸ਼ਾਨ ਸਿੰਘ ਪੁੱਤਰ ਜਿਹੜਾ ਹੈਗਾ ਕੰਧਵਾਲਾ ਰੋਡ ਦਾ ਵਾਸੀ ਤੇ ਗੋਪੀ ਪੁੱਤਰ ਮੋਤੀ ਸਿੰਘ। ਇਹਨਾਂ ਕੋਲੋਂ ਜਿਹੜੀ ਇਹ ਫਸਟ ਐਫ ਆਈ ਆਰ ਹੈ, ਇਹਦੇ ਵਿੱਚ ਸਾਨੂੰ ਹੁਣ ਤੱਕ ਜਿਹੜੇ ਹੈਗੇ ਆ ਦਸ ਮੋਟਰਸਾਈਕਲ ਜਿਹੜੇ ਹੈਗੇ ਇਹਨਾਂ ਨੇ ਚੋਰੀ ਕੀਤੇ ਤੇ ਤਕਰੀਬਨ ਵੀਹ ਮੋਬਾਈਲ ਫੋਨ ਜਿਹੜੇ ਹੈਗੇ ਆ ਸਾਨੂੰ ਰਿਕਵਰ ਹੋ ਗਏ। ਤੇ ਹੁਣ ਹੈ ਵੀ ਸਾਡੇ ਕੋਲ ਰਿਮਾਂਡ ਦੌਰਾਨ ਡਿਸਕਲੋਜ਼ਰ 'ਚ ਹੋਰ ਵੀ ਸਾਨੂੰ ਇਸ 'ਚ ਰਿਕਵਰੀ ਹੋਊਗੀ। ਤੇ ਦੂਸਰੀ ਅਸੀਂ ਗਿਆਰਾਂ ਨੰਬਰ ਐਫ ਆਈ ਆਰ ਦਿੱਤੀ ਹੈ, ਜਿਸ 'ਚ ਅਸੀਂ ਵਿਜੇ ਕੁਮਾਰ ਪੁੱਤਰ ਪੂਰਨ ਚੰਦ, ਕੁਲਦੀਪ ਪੁੱਤਰ ਜਸਵੰਤ ਸਿੰਘ, ਯੋਗੇਸ਼ ਪੁੱਤਰ ਗੌਰਵ ਤੇ ਅਜੇ ਉਰਫ ਬੌਣਾ ਨਾਂ ਦੇ ਚਾਰ ਬੰਦੇ ਇਹਦੇ 'ਚ ਅਰੈਸਟ ਕੀਤੇ, ਜਿਨ੍ਹਾਂ ਕੋਲੋਂ ਸਾਨੂੰ ਹੁਣ ਤੱਕ ਦੋ ਮੋਟਰਸਾਈਕਲ ਤੇ ਜਿਹੜੇ ਲੋਕਲ ਇਹ ਲੋਹਾ ਚੋਰੀ ਕੀਤਾ ਫੋਕਲ ਪੁਆਇੰਟ ਤੋਂ ਜਾਂ ਇਹ ਟਰਾਂਸਫਾਰਮਰਾਂ ਦੇ ਖੋਖੇ, ਜੋ ਵੀ ਚੀਜ਼ਾਂ ਸੀ ਚੋਰੀ ਕਰਦੇ ਕੋਲਾ ਭੱਠੀਆਂ ਤੋਂ ਜਾਂ ਇਹ ਲੋਕਲ ਲੈਵਲ ਤੇ ਜਿਹੜੀ ਸਟਰੀਟ ਤੇ ਕਹਿੰਦੇ ਚੋਰੀ ਕਰਦੇ ਆ, ਉਸ ਤਰ੍ਹਾਂ ਦੇ ਇਹ ਚੋਰ ਅਸੀਂ ਇਹ ਵੀ ਤੇ ਅਰੈਸਟ ਕੀਤੇ ਨੇ।
ਸਰ, ਇਹ ਜਿਹੜਾ ਪਹਿਲਾਂ ਕੋਈ ਮਾਮਲਾ ਇਹਨਾਂ ਤੇ ਦਰਜ ਹੈਗਾ ਇਸ ਤਰ੍ਹਾਂ ਦਾ?
ਹਾਂਜੀ, ਜਿਹੜੇ ਇਹ ਦਵਿੰਦਰ ਸਿੰਘ ਨਾਂ ਦੇ ਜਿਹੜੀ ਫਸਟ ਐਫ ਆਈ ਆਰ, ਇਹਦੇ 'ਚ ਸਪੈਸ਼ਲੀ ਅਸੀਂ ਇੱਕ ਸੌ ਗਿਆਰਾਂ ਜਿਹੜੀ ਬੀ ਐਨ ਐਸ ਦੀ ਨਿਊ ਨਿਊ ਧਾਰਾ ਜਿਹੜੀ ਐਡ ਹੋਈ ਆ ਨਵੇਂ ਕਾਨੂੰਨਾਂ ਦੇ ਨਾਲ, ਆਰਗੇਨਾਈਜ਼ ਕ੍ਰਾਈਮ, ਜਿਹੜੇ ਕਿ ਗਰੋਹ ਬਣਾ ਕੇ ਇਹਨਾਂ ਤੇ ਔਰ ਹੈਬਚੁਅਲ ਅਫੈਂਡਰ, ਰਿਪੀਟਡ ਅਫੈਂਡਰ ਨੇ, ਇਹਨਾਂ ਦੇ ਤਕਰੀਬਨ ਕਿਸੇ ਦੇ ਛੇ ਜਾਂ ਸੱਤ ਐਫ ਆਈ ਆਰਾਂ ਨੇ ਜਾਂ ਵੱਧ ਤੋਂ ਦੋ ਦੋ ਤਿੰਨ ਤਿੰਨ ਹਰੇਕ ਤੇ ਐਫ ਆਈ ਆਰਸ ਹੈਗੀਆਂ, ਤਾਂ ਅਸੀਂ ਉਸ ਤਰ੍ਹਾਂ ਦੀ ਧਾਰਾ ਲਾ ਕੇ ਇਹਨਾਂ ਨੂੰ ਜਿਹੜਾ ਹੈਗਾ ਬੁੱਕ ਕੀਤਾ।
ਸਰ, ਜਿਹੜੇ
ਨਹੀਂ ਸਰ, ਕਿੰਨੇ ਕੁ ਟਾਈਮ ਤੋਂ ਇਹ ਕੰਮ ਕਰ ਰਹੇ ਸੀਗੇ?
ਇਹ ਲਾਸਟ ਇਹਨਾਂ ਦਾ ਜਿਹੜਾ ਅਸੀਂ ਰਿਕਾਰਡ ਕੀਤਾ ਪੰਜ ਛੇ ਸਾਲਾਂ ਤੋਂ ਲਗਾਤਾਰ ਜਿਵੇਂ ਵੀ ਹੈਗੇ ਇਹਨਾਂ ਦੇ ਐਫ ਆਈ ਆਰਸ ਹੈਗੀਆਂ, ਤਾਂ ਹੁਣ ਵੀ ਅਸੀਂ ਇਹਨਾਂ ਦੇ ਜਿਹੜੀ ਕੰਟੀਨਿਊਸ ਜਿਹੜਾ ਹੈਗਾ ਜਦੋਂ ਵੀ ਇਹ ਕੋਈ ਕ੍ਰਾਈਮ ਹੁੰਦਾ ਤਾਂ ਇਹਨਾਂ ਨੂੰ ਐਫ ਆਈ ਆਰ ਕਰਕੇ ਅਸੀਂ ਨਾਲ ਦੀ ਨਾਲ।
ਸਰ, ਇਹ ਮੋਟਰਸਾਈਕਲ ਕਿੱਥੋਂ ਚੋਰੀ ਕੀਤੇ ਹੋਏ ਨੇ ਲਗਾਤਾਰ ਜਿਹੜੇ ਇੰਨੇ ਮੋਟਰਸਾਈਕਲ?
ਮੋਟਰਸਾਈਕਲ ਜਿਹੜੇ ਹੈਗੇ ਜ਼ਿਆਦਾਤਰ ਲੋਕਲ ਆਪਣੇ ਸ਼ਹਿਰ ਦੇ ਤਹਿਸੀਲ ਵਿੱਚੋਂ ਜਾਂ ਇੱਧਰ ਏਰੀਏ ਦੇ ਵਿੱਚ ਜਿਹੜੀ ਹੈਗੀ ਸਾਨੂੰ ਵਕੀਲ ਸਾਹਿਬ ਨੇ ਬਾਕੀ ਜਾਂ ਲੋਕਲ ਏਰੀਏ ਦੇ ਵਿੱਚੋਂ ਹੀ ਆਪਣੇ ਅਬੋਹਰ ਤੋਂ ਤੇ ਸਰਾਊਂਡਿੰਗ ਏਰੀਆਜ਼ ਤੋਂ ਵੀ ਹੈਗੇ, ਗੰਗਾ ਨਗਰ ਜਾਂ ਉੱਧਰ ਦੇ, ਉਹ ਵੀ ਮੋਟਰਸਾਈਕਲ ਆਪਾਂ ਨੂੰ ਬਰਾਮਦ ਹੋਏ।
ਵੇਚਦੇ ਕਿਹਨਾਂ ਨੂੰ ਸੀ?
ਇਹ ਜਿਹੜੇ ਵੇਚਣ ਵਾਲੇ ਵੀ ਅਸੀਂ ਵਿੱਚ ਜਿਹੜੇ ਚਾਰ ਸੌ ਗਿਆਰਾਂ ਦੇ ਵਿੱਚ ਨੋਮੀਨੇਟ ਕਰਕੇ ਜਿਹੜੇ ਇਹਨਾਂ ਤੋਂ ਰਿਕਵਰੀ ਕਰਾਈ।
ਸਰ, ਇਹ ਮੋਬਾਈਲ ਸਾਰੇ ਅਬੋਹਰ ਲੋਕਲ ਤੋਂ ਹੀ ਚੋਰੀ ਹੋਏ ਹੋਏ ਨੇ ਟੋਟਲ ਲੋਕਾਂ ਜਿਹੜੇ ਛੀਨਾ ਝਪਟੀ ਹੋਈ ਹੋਈ ਹੈ ਸ਼ਹਿਰਾਂ 'ਚ ਪਿਛਲੇ ਦਿਨਾਂ 'ਚ ਜਿਹੜੀਆਂ ਹੋਈਆਂ ਸੀ?
ਹਾਂਜੀ, ਇਹ ਜਿਹੜੇ ਹੈਗੇ ਨੇ ਇਹਨਾਂ ਨੂੰ ਜਿਹੜੇ ਡਿਸਕਲੋਜ਼ਰ ਤੇ ਜਿਹੜੇ ਇਹਨਾਂ ਨੇ ਲੋਕਾਂ ਨੂੰ ਮੋਬਾਈਲ ਇਹਨਾਂ ਨੂੰ ਤਕਰੀਬਨ ਯਾਦ ਨੇ, ਜਿਹੜੇ ਇਹ ਲੋਕਲ ਆਪਣੇ ਅਬੋਹਰ ਸ਼ਹਿਰ 'ਚ ਚੋਰੀ ਕੀਤੇ ਨੇ ਤੇ ਜਿਹੜੇ ਇਹ ਇੱਥੇ ਲੋਕਾਂ ਨੂੰ ਜਾਂ ਕਿਸੇ ਨੂੰ ਵੇਚੇ ਸੀ ਜਾਂ ਕੁਛ ਵੀ, ਉਹਨਾਂ ਨੂੰ ਵੀ ਅਸੀਂ ਇਸ ਐਫ ਆਈ ਆਰ ਦੇ ਵਿੱਚ ਬੁੱਕ ਕੀਤਾ। ਤਾਂ ਮੇਰੀ ਇਸ ਮੀਡੀਅਮ ਰਾਹੀਂ ਸਾਨੂੰ ਕਾਨਫਰੰਸ ਰਾਹੀਂ ਮੈਂ ਸਾਰੇ ਲੋਕਾਂ ਨੂੰ ਇੱਕ ਵਾਰਨਿੰਗ ਵੀ ਦੇਣਾ ਚਾਹੁੰਦਾ, ਜਿਹੜੇ ਵੀ ਆਪਦੇ ਇੱਕ ਲਾਲਚ ਲਈ ਕਿਸੇ ਦਾ ਆਪਾਂ ਸੁਸਾਇਟੀ ਦੇ ਵਿੱਚ ਰਹਿ ਕੇ ਵੀ ਇੱਕ ਪੰਜ ਦਸ ਵੀਹ ਹਜ਼ਾਰ ਵਾਲਾ ਫੋਨ ਜਿਹੜਾ ਪੰਜ ਸੌ ਛੇ ਸੌ 'ਚ ਆਪਾਂ ਇਹਨਾਂ ਤੋਂ ਖਰੀਦਦੇ ਹਾਂ, ਉਹ ਨਾ ਖਰੀਦਣ, ਉਹਨਾਂ 'ਤੇ ਵੀ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ।
ਸਰ, ਇਹ ਕਿੰਨੇ ਰੁਪਏ ਤੇ ਵੇਚਦੇ ਸੀ ਜਿਹਨਾਂ ਦੁਕਾਨਦਾਰ?
ਇਹ ਜਿਹੜੇ ਡੇਲੀ ਦਾ ਇਹਨਾਂ ਦਾ ਜਿਹੜਾ ਸੀਗਾ ਤਾਂ ਇਹ ਛੇ ਸੌ, ਸੱਤ ਸੌ ਜਾਂ ਹਜ਼ਾਰ ਰੁਪਏ 'ਚ ਬਿਨਾਂ ਕਿਸੇ ਵੀ I D ਤੋਂ ਜਾਂ ਉੱਦਾਂ ਦੇ ਛੇ ਸੱਤ ਸੌ ਜਾਂ ਹਜ਼ਾਰ ਰੁਪਏ ਤਕਰੀਬਨ ਇਹ ਫੋਨ ਇਹ ਸੇਲ ਕਰ ਦਿੰਦੇ ਸੀ।
ਸਰ, ਮੋਬਾਈਲ ਐਸੋਸੀਏਸ਼ਨ ਦੇ ਪ੍ਰਧਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇਸ ਤਰ੍ਹਾਂ ਦੇ ਇਮਾਨਦਾਰ ਕੰਮ ਕਰਦੇ ਨੇ?
ਜੇ ਜਿਹੜੇ ਵੀ ਮੋਬਾਈਲ ਐਸੋਸੀਏਸ਼ਨ ਦੇ ਹੈਗੇ ਨੇ, ਜੋ ਜੋ ਵੀ ਬੰਦਾ ਤੁਹਾਡੇ ਕੋਲ ਫੋਨ ਭਾਵੇਂ ਤੁਸੀਂ ਨਹੀਂ ਬਾਏ ਕਰਦੇ, ਪਰ ਜੇ ਤੁਹਾਡੇ ਕੋਲ ਬੰਦਾ ਕੋਈ ਲੌਕ ਖੁਲ੍ਹਾਉਣ ਵਾਸਤੇ ਜਾਂ ਉਸ ਤਰ੍ਹਾਂ ਦੀ ਐਕਟੀਵਿਟੀ ਵਾਸਤੇ ਵੀ ਆਉਂਦਾ ਤਾਂ ਸਾਡਾ ਸਹਿਯੋਗ ਦੇਣ, ਸਾਨੂੰ ਉਹ ਜੀ ਨਾਲ ਦੀ ਨਾਲ ਇਨਫੋਰਮ ਕਰਨ ਤਾਂ ਕਿ ਜੇ ਅਸੀਂ ਬਣਦੇ ਉਹਨਾਂ 'ਤੇ ਵੀ ਜਿਹੜੀ ਕਾਰਵਾਈ 'ਤੇ ਉਹਨੂੰ ਟਰੇਸ ਕੀਤਾ ਜਾ ਸਕੇ।
ਸਰ, ਇਹਨਾਂ ਦਾ ਬੈਕਗ੍ਰਾਉਂਡ ਕੀ ਹੈਗਾ?
ਇਹ ਸਾਰੇ ਬੈਕਗਰਾਉਂਡ ਇਹ ਲੋਕਲ ਆਪਣੇ ਇੱਥੋਂ ਦੇ ਜਿਹੜੇ ਹੈਗੇ, ਇੱਥੋਂ ਦੇ ਕੋਠੀ ਫੈਜ਼ ਏਰੀਆ ਜਾਂ ਆਪਣੇ ਅਬੋਹਰ ਏਰੀਆ ਦੇ ਰਹਿਣ ਵਾਲੇ ਨੇ ਰੈਜ਼ੀਡੈਂਟ, ਜਿਹੜੇ ਜ਼ਿਆਦਾਤਰ ਥੋੜ੍ਹੇ ਬਹੁਤ ਐਡਿਕਟ ਨੇ, ਜਿਹੜੀਆਂ ਡੇਲੀ ਆਪਦੀ ਨੀਡਸ ਲਈ ਇਹ ਜਿਹੜੀਆਂ ਚੋਰੀਆਂ ਕਰਦੇ।
ਸਰ, ਇਹਨਾਂ ਦਾ ਲੁੱਟਣ ਦਾ ਤਰੀਕਾ ਕੀ ਸੀਗਾ ਜੀ? ਕੋਈ ਹਥਿਆਰ ਵਗੈਰਾ ਵਿਖਾਉਂਦੇ ਸੀ ਜਾਂ?
ਇਹ ਮੋਟਰਸਾਈਕਲ 'ਤੇ ਜ਼ਿਆਦਾਤਰ ਸਨੈਚਿੰਗ ਦਾ ਇੱਕ ਮੋਡਸ ਆਪਰੈਂਡੀ ਸੀਗਾ। ਜਦੋਂ ਬੰਦਾ ਇੱਕ ਰੈਂਡਮ ਖੜ੍ਹਾ ਫੋਨ 'ਤੇ ਗੱਲ ਕਰ ਲਿਆ, ਯੂਜ਼ ਕਰ ਰਿਹਾ, ਤਾਂ ਉਹ ਉਹਨਾਂ ਦੇ ਮੋਟਰਸਾਈਕਲ ਜਿਹੜਾ ਜਾਂ ਜਿਹੜੀਆਂ ਪਾਰਕਿੰਗਸ ਹੈਗੀਆਂ ਜਾਂ ਪਬਲਿਕ ਪਲੇਸਿਸ ਉੱਥੋਂ ਸਰਾਊਂਡਿੰਗਸ 'ਚੋਂ ਇਹ ਫੋ ਮੋਟਰਸਾਈਕਲ ਚੋਰੀ ਕਰਦੇ ਸੀ।
ਸਰ ਵੀ।
ਤਾਂ ਕਿਸਾਨ ਜਥੇਬੰਦੀਆਂ ਫੋਰਮਾਂ ਦੇ ਵਿਚਕਾਰ ਏਕਤਾ ਖਾਤਰ ਹੋਈ ਮੀਟਿੰਗ ਦੇ ਵਿੱਚ ਮੋਗਾ ਮਹਾਪੰਚਾਇਤ ਦੇ ਮਤੇ ਦੇ ਉੱਪਰ ਭਰਵਾਂ ਵਿਚਾਰ ਵਟਾਂਦਰਾ ਵੀ ਕੀਤਾ ਗਿਆ। ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਉਣ ਦੇ ਲਈ ਵੀਹ ਜਨਵਰੀ ਨੂੰ ਸੰਸਦ ਮੈਂਬਰਾਂ ਦੇ ਘਰਾਂ ਦੇ ਅੱਗੇ ਸੰਯੁਕਤ ਕਿਸਾਨ ਮੋਰਚਾ ਜਿਹੜਾ ਆ ਪ੍ਰਦਰਸ਼ਨ ਕਰਦਾ ਨਜ਼ਰ ਆਵੇਗਾ। ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਹੀ ਮਰਨ ਵਰਤ ਉੱਤੇ ਬੈਠੇ ਨੇ ਤੇ ਅੱਜ ਚੁਰੰਜਾ ਦਿਨ ਹੋ ਚੁੱਕੇ ਨੇ ਅਤੇ ਕਿਸਾਨਾਂ ਦੇ ਦਰਮਿਆਨ ਜਿਹੜੀ ਆ ਲਗਾਤਾਰ ਮੀਟਿੰਗਾਂ ਦੇ ਦੌਰ ਚੱਲ ਰਹੇ ਨੇ। ਏਕਤਾ ਨੂੰ ਲੈ ਕੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਤੇ ਲਗਾਤਾਰ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਵੱਲੋਂ ਏਕਤਾ ਬਣਾਉਣ ਦੇ ਲਈ ਵੱਖ-ਵੱਖ ਥਾਵਾਂ ਦੇ ਉੱਤੇ ਮੀਟਿੰਗਾਂ ਜਿਹੜੀਆਂ ਨੇ ਉਲੀਕੀਆਂ ਗਈਆਂ। ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਐਸਕੇਐਮ ਅਤੇ ਐਸਕੇਐਮ ਗੈਰ ਰਾਜਨੀਤਿਕ ਦੇ ਨਾਲ ਮੀਟਿੰਗ ਕਰਕੇ ਕਿਸਾਨੀ ਮੰਗਾਂ ਨੂੰ ਇਕੱਠਿਆਂ ਹੱਲ ਕਰਵਾਉਣ ਦੇ ਯਤਨ ਜਿਹੜੇ ਨੇ ਕੀਤੇ ਜਾ ਰਹੇ ਨੇ। ਇਸ ਦਰਮਿਆਨ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਜੇਕਰ ਗੱਲ ਕਰ ਲਈ ਜਾਵੇ ਰਮਿੰਦਰ ਪਟਿਆਲਾ ਦੀ, ਤਾਂ ਉਹਨਾਂ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਬੇਸ਼ੱਕ ਕਿਸਾਨ ਜਥੇਬੰਦੀਆਂ ਦੇ ਰਾਹ ਵੱਖਰੇ ਹੋ ਸਕਦੇ ਨੇ, ਪਰ ਕੇਂਦਰ ਸਾਨੂੰ ਅਲੱਗ-ਅਲੱਗ ਨਾ ਸਮਝੇ। ਆਓ ਸੁਣਦੇ ਹਾਂ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਸੀ।
unmute ਉੱਤੇ ਜੁੜੇ ਹੋ ਤੁਸੀਂ ਤਾਂ ਸਾਡੇ ਨਾਲ ਜੁੜ ਚੁੱਕੇ ਨੇ ਸੰਯੁਕਤ ਕਿਸਾਨ ਮੋਰਚੇ ਦੇ ਵੱਡੇ ਆਗੂ ਰਮਿੰਦਰ ਪਟਿਆਲਾ। ਗੱਲਬਾਤ ਕਰਦੇ ਹਾਂ, ਬੜੇ ਦਿਨਾਂ ਤੋਂ ਸੰਯੁਕਤ ਮੋਰਚਾ ਤੇ ਜਿਹੜੀਆਂ ਦੂਸਰੀਆਂ ਜਥੇਬੰਦੀਆਂ ਨੇ ਜਿਹੜੀਆਂ ਅੰਦੋਲਨ ਲੜ ਰਹੀਆਂ ਨੇ, ਤਾਂ ਮੀਟਿੰਗ ਮੀਟਿੰਗ ਖੇਡੀ ਜਾ ਰਹੀ ਹੈ। ਅੱਜ ਗੱਲਬਾਤ ਕਰਦੇ ਹਾਂ ਕਿ ਮੀਟਿੰਗਾਂ ਦਾ ਸਿਲਸਿਲਾ ਸਿਰਫ ਇੱਕ ਦੂਜੇ ਦੇ ਵਿਰੁੱਧ ਜਿਹੜੀ ਬਿਆਨਬਾਜ਼ੀ ਚੱਲ ਰਹੀ ਸੀ ਕਿ ਉਸ ਨੂੰ ਰੋਕਣ ਤੱਕ ਸੀਮਿਤ ਹੈ ਜਾਂ ਫਿਰ ਗੱਲ ਅੱਗੇ ਵਧੀ ਹੈ, ਕਿਉਂਕਿ ਅੱਜ ਦੋਨਾਂ ਧੜਿਆਂ ਦੇ ਵੱਲੋਂ ਅਲੱਗ-ਅਲੱਗ ਪ੍ਰੈਸ ਮੀਟਿੰਗ ਵੀ ਕੀਤੀ ਗਈ ਹੈ। ਰਮਿੰਦਰ ਪਟਿਆਲਾ ਜੀ, ਅੱਜ ਤਾਂ ਏਕਤਾ ਦੀ ਗੱਲ ਮੈਨੂੰ ਲੱਗਦਾ ਜਮੀ ਖਾਈ 'ਚ ਪੈ ਗਈ, ਕਿਉਂਕਿ ਇਕੱਠੀ ਪ੍ਰੈਸ ਕਾਨਫਰੰਸ ਵੀ ਨਹੀਂ ਕਰ ਸਕੀਆਂ ਦੋਨੇ ਫੋਰ ਤਿੰਨੇ ਫੋਰਮਾਂ ਦੋਨੇ ਫੋਰਮਾਂ ਨੇ ਅੱਡ ਕਰੀ ਹੈ ਜਿਹੜੀਆਂ ਅੰਦੋਲਨ ਲੜ ਰਹੀਆਂ ਤੇ ਤੁਸੀਂ ਅਲੱਗ। ਗੱਲਬਾਤ ਕੀ ਹੈ, ਕਿੱਥੇ ਅੜ ਗਿਆ ਕੰਮ?
ਦੇਖੋ, ਮੈਂ ਇਸ ਗੱਲ ਨਾਲ ਤਾਂ ਚਲੋ ਤੁਹਾਨੂੰ ਲੱਗਦਾ ਹੋ ਸਕਦਾ ਕਿ ਮੀਟਿੰਗ ਮੀਟਿੰਗ ਹੈ। ਸੰਯੁਕਤ ਕਿਸਾਨ ਮੋਰਚਾ ਅਸੂਲੀ ਏਕਤਾ ਲਈ, ਮਿਨੀਮਮ ਜਾਂ ਮੈਕਸਿਮਮ ਏਕਤਾ ਲਈ ਹਮੇਸ਼ਾ ਹੀ ਪੋਜ਼ਿਟਿਵ ਰਿਹਾ, ਹਾਂ ਪੱਖੀ ਰਿਹਾ। ਅਸੀਂ ਮੋਗਾ ਰੈਜ਼ੋਲੂਸ਼ਨ ਜਿਹੜਾ ਪਾਸ ਕੀਤਾ ਸੀ, ਉਹਦੇ 'ਚ ਮਿਨੀਮਮ ਏਕਤਾ ਦਾ ਆਧਾਰ ਵੀ ਬਣਾਇਆ ਸੀ ਤੇ ਮੈਕਸਿਮਮ ਏਕਤਾ ਦਾ ਵੀ ਆਧਾਰ ਬਣਾਇਆ ਸੀ। ਉਸ ਦੀ ਰੋਸ਼ਨੀ 'ਚ ਹੀ ਅਸੀਂ ਚੀਜ਼ਾਂ ਰੱਖੀਆਂ ਸੀ। ਜਿਹੜਾ ਸਾਡੇ ਵੱਲੋਂ ਇਹ ਸੀਗਾ ਕਿ ਜਿਹੜਾ ਖੇਤੀ ਮੰਡੀਕਰਨ ਨੀਤੀ ਦਾ ਜਿਹੜਾ ਖਰੜਾ ਆਇਆ ਗੌਰਮੈਂਟ ਦਾ, ਇਹ ਦੇਸ਼ ਦੀ ਸੰਵਿਧਾਨਕ ਜਿਹੜੀ ਸੰਘਵਾਦ ਦੀ ਸਪਿਰਿਟ ਹੈ ਉਸ ਨੂੰ ਵੀ ਉਹ ਲੰਘ ਕੇ ਆਇਆ, ਔਰ ਇਹ ਬੜੀ ਸ਼ਾਤਰਾਨਾ ਚਾਲ ਹੈ। ਜੇ ਮੰਡੀ ਤੋੜ ਦਿੱਤੀ ਜਾਊਗੀ ਤਾਂ ਐਮਐਸਪੀ ਦਾ ਕੁਐਸਚਨ ਦਾ ਜਾਇਜ਼ਾ ਪਿੱਛੇ ਚਲਾ ਜਾਣਾ। ਇਹਦੀ ਪਲੇਸਿੰਗ ਨੰਬਰ ਇੱਕ ਤੇ ਹੋਣੀ ਚਾਹੀਦੀ ਹੈ। ਸਾਡਾ ਕੁਐਸਚਨ ਇਹ ਸੀ। ਉਹਨਾਂ ਸਾਥੀਆਂ ਨੇ ਇਸ ਗੱਲ ਨੂੰ ਵਿਚਾਰਨਾ। ਅਸੀਂ ਸਮਝਦੇ ਹਾਂ ਕਿ ਉਹ ਜਿਸ ਤਰ੍ਹਾਂ ਇਸ ਸਮੇਂ ਲੜਾਈ 'ਚ ਨੇ, ਕਈ ਵਾਰੀ ਸੋ ਗੱਲ ਹੋ ਸਕਦੀ ਹੈ ਕਿ ਸਰਕਾਰ ਨਾਲ ਕੋਈ ਰਸਤਾ ਖੁੱਲ੍ਹਦਾ ਹੋ ਸਕਦਾ, ਸਰਕਾਰ ਇਹ ਕਹਿ ਸਕਦੀ ਹੈ ਵੀ ਤੁਸੀਂ ਨਵੀਂ ਮੰਗ ਪਾ ਲਈ ਹੁਣ, ਹੈ ਨਾ। ਤੋ ਅਸੀਂ ਇਸ ਗੱਲ ਦੀ ਸੈਂਸਿਟੀਵਿਟੀ ਨੂੰ ਸਮਝਦੇ ਹੋਏ ਉਹਨਾਂ ਨੇ ਇਸ ਨੂੰ ਟਾਈਮ ਮੰਗਿਆ, ਅਸੀਂ ਉਹਨਾਂ ਨੂੰ ਟਾਈਮ ਦਿੱਤਾ। ਉਹਨਾਂ ਨੇ ਸਾਨੂੰ ਇੱਕ ਪ੍ਰਪੋਜ਼ਲ ਦਿੱਤੀ, ਉਹਦੇ ਲਈ ਅਸੀਂ ਆਪਣੀ ਜਨਰਲ, ਕਿਉਂਕਿ ਪਾਲਿਸੀ ਡਿਸੀਜਨ ਸੀ, ਤਾਂ ਪਾਲਿਸੀ ਡਿਸੀਜਨ ਹਾਈਐਸਟ ਬਾਡੀ 'ਚ ਪਲੇਸ ਕੀਤੇ ਬਗੈਰ ਤਾਂ ਹੋਣਾ ਨਹੀਂ। ਤੋ ਇਸ ਕਰਕੇ ਅਸੀਂ ਵਿੱਚ ਪ੍ਰੋਗਰਾਮ ਰੱਖੇ ਹੋਏ ਨੇ। ਵੀਹ ਤਰੀਕ ਨੂੰ ਡੱਲੇਵਾਲ ਸਾਹਿਬ ਦੀ ਜਾਨ ਦੀ ਸੇਫਟੀ ਲਈ ਕੇਂਦਰ ਸਰਕਾਰ ਤੇ ਦਬਾਅ ਬਣਾਉਣ ਲਈ ਅਸੀਂ ਸਾਰੇ ਦੇਸ਼ ਦੇ ਐਮਪੀਆਂ ਦੇ ਮੂਹਰੇ ਪ੍ਰਦਰਸ਼ਨ ਦੀ ਕਾਲ ਦਿੱਤੀ ਹੋਈ ਹੈ। ਇੱਕੀ ਨੂੰ ਉਹਨਾਂ ਨੇ ਦਿੱਤੀ ਹੋਈ ਹੈ ਔਰ ਛੱਬੀ ਦੇ ਆਲਰੇਡੀ ਪ੍ਰੋਗਰਾਮ ਨੇ। ਚੌਵੀ ਪੱਚੀ ਨੂੰ ਸਾਡੀ ਇਹ ਇੰਪੋਰਟੈਂਟ ਮੀਟਿੰਗ ਹੈ, ਆਲ ਇੰਡੀਆ ਮੀਟਿੰਗ ਹੈ। ਤੋ ਉਸ 'ਚ ਕੁਛ ਚੀਜ਼ਾਂ ਦੇ ਸਮਾਂ ਨਹੀਂ ਸੀ ਬਚਦਾ, ਇਸ ਕਰਕੇ ਉਸ ਸਮੇਂ ਦੇ ਮੱਦੇਨਜ਼ਰ ਫਿਰ ਭਵਿੱਖ 'ਚ ਮਿਲ ਲਵਾਂਗੇ।
ਚੌਵੀ ਪੱਚੀ ਤੋਂ ਬਾਅਦ ਦੁਬਾਰਾ ਕੋਈ ਮੀਟਿੰਗ ਦਾ ਟਾਈਮ ਰੱਖਿਆ ਗਿਆ ਹੈ ਵੀ ਹੋਰ ਮੀਟਿੰਗ ਹੋਵੇ, ਏਕਤਾ ਦੀ ਗੱਲ ਅੱਗੇ ਵਧੇ?
ਹੋ ਸਕਦਾ ਸਾਨੂੰ ਮੀਟਿੰਗ ਪਹਿਲਾਂ ਹੀ ਕਰਨੀ ਪੈ ਜੇ ਭਰਾਵਾ, ਕੋਈ ਸਥਿਤੀ ਉਸ ਤਰ੍ਹਾਂ ਦੀ ਬਣ ਜਾਂਦੀ ਹੈ। ਇਸ ਕਰਕੇ ਮੈਂ ਤਾਂ ਹੀ ਕਹਿੰਦਾ ਕਿ ਇਹਨੂੰ ਇੱਦਾਂ ਨਾ ਸਮਝੋ ਕਿ ਗੱਲਬਾਤ ਟੁੱਟ ਗਈ, ਉਹ ਸਾਡੇ ਆਪਣੇ ਨੇ, ਖੋਲ੍ਹ ਲਾਂਗੇ ਗੱਲ ਜਦੋਂ ਮਰਜ਼ੀ। ਉਸ ਸਾਰੀ ਗੱਲ ਲਈ ਸਿਚੁਏਸ਼ਨ ਜੇ ਕੰਟਰੋਲ ਰਹਿੰਦੀ ਹੈ, ਸਥਿਰ ਰਹਿੰਦੀ ਹੈ, ਤਾਂ ਉਹਨਾਂ ਚੀਜ਼ਾਂ ਨੂੰ ਵਿਚਾਰ ਕੇ ਆ ਕੇ ਕਰ ਲਾਂਗੇ। ਤੁੱਥ ਮੁੱਥ ਕੀਤੀ ਏਕਤਾ ਹੰਢਣਸਾਰ ਨਹੀਂ ਹੋਊਗੀ, ਅਸੂਲ ਤੇ ਹੀ ਟਿਕਣੀ ਹੈ।
ਜਗਜੀਤ ਸਿੰਘ ਡੱਲੇਵਾਲ ਦੇ ਹਾਲਾਤ ਇਸ ਵਕਤ ਬਿਲਕੁਲ ਨਾਜ਼ੁਕ ਹੋ ਚੁੱਕੇ ਨੇ। ਰਮਿੰਦਰ ਪਟਿਆਲਾ ਜੀ, ਬੀਤੀ ਰਾਤ ਜਦੋਂ ਅਸੀਂ ਬਾਰਡਰ ਦੇ ਉੱਤੇ ਸੀ ਤਾਂ ਉਹਨਾਂ ਨੂੰ ਉਛਾਲੀਆਂ ਆਈਆਂ, ਬਹੁਤ ਜ਼ਿਆਦਾ ਉਹਨਾਂ ਦੀ ਹਾਲਤ ਨਾਜ਼ੁਕ ਅਸੀਂ ਖੁਦ ਦੇਖੀ ਹੈ। ਤਾਂ ਕੀ ਉਹਨਾਂ ਦੀ ਸ਼ਹਾਦਤ ਤੋਂ ਪਹਿਲਾਂ ਕੋਈ ਪ੍ਰੋਗਰਾਮ ਇੱਕ ਹੋ ਕੇ ਇਕੱਠੀ ਲੜਾਈ ਕੇਂਦਰ ਦੇ ਨਾਲ ਵਿੱਢੀ ਨਹੀਂ ਜਾ ਸਕਦੀ?
ਦੇਖੋ, ਮੈਂ ਉਹੀ ਗੱਲ ਕਹਿਣਾ, ਇਸ ਮਾਮਲੇ 'ਚ ਸਾਰੇ ਹੀ ਕੇਂਦਰ ਸਰਕਾਰ ਤੇ ਸੱਟ ਮਾਰਨ ਲਈ ਅਕਸਰ ਨੇ। ਕੇਂਦਰ ਸਰਕਾਰ ਇਹ ਨਾ ਸਮਝੇ ਕਿ ਵੀ ਅਸੀਂ ਕੋਈ ਅਲੱਗ-ਅਲੱਗ ਹਾਂ। ਡੱਲੇਵਾਲ ਸਾਹਿਬ ਦੀ ਜਾਨ ਬਚਾਉਣ ਲਈ ਅਸੀਂ ਸਾਰੇ ਹੀ ਅਕਸਰ ਆ, ਇਸੇ ਕਰਕੇ ਅਸੀਂ ਆਲ ਇੰਡੀਆ ਪ੍ਰੋਗਰਾਮ ਦਿੱਤਾ ਵੀਹ ਤਰੀਕ ਦਾ। ਉਹਨਾਂ ਨੇ ਇੱਕੀ ਤਰੀਕ ਨੂੰ ਮਾਰਚ ਤੋਰਨਾ। ਇੱਕ ਸੌ ਗਿਆਰਾਂ ਬਾਰਾਂ ਸਾਥੀ ਉਹਨਾਂ ਨੇ ਦਸ ਹੋਰ ਵਿੱਚ ਪੈ ਕੇ ਇੱਕ ਸੌ ਇੱਕੀ ਦਾ ਕਹਿੰਦੇ ਅੱਜ ਹੋ ਗਿਆ, ਉਹਨਾਂ ਨੇ ਅੱਜ ਸਾਨੂੰ ਰਿਪੋਰਟ ਕੀਤਾ ਸੀ। ਤੋ ਉਹ ਉਹਨਾਂ ਨੇ ਉੱਥੇ ਹੰਗਰ ਸਟ੍ਰਾਈਕ ਤੇ ਕੁਝ ਸਾਥੀ ਇਨਡੈਫੀਨੇਟ ਹੰਗਰ ਸਟ੍ਰਾਈਕ ਤੇ ਬਿਠਾਏ ਨੇ। ਤੋ ਇਹ ਚੀਜ਼ਾਂ ਹਰ ਇੱਕ ਕੋਈ ਆਪਣੇ ਪੱਧਰ ਤੇ ਯਤਨ ਜਤਾ ਰਿਹਾ ਔਰ ਸਾਰੇ ਕੇਂਦਰ ਸਰਕਾਰ ਦੇ ਖਿਲਾਫ ਜਾਂਦੇ ਨੇ। ਕੇਂਦਰ ਸਰਕਾਰ ਨੂੰ ਵਹਿਮ ਨਹੀਂ ਪਾਲਣਾ ਚਾਹੀਦਾ। ਹਾਂ, ਅਸੀਂ ਅਸੂਲ ਦੇ ਆਧਾਰ ਤੇ ਨੇੜੇ ਲੱਗਣ ਲਈ ਯਤਨਸ਼ੀਲ ਹਾਂ ਔਰ ਉਹ ਯਤਨ ਜਾਰੀ ਨੇ ਸਾਡੇ, ਅਸੀਂ ਅਸੀਂ ਬੰਦ ਨਹੀਂ ਕੀਤੇ ਹੋਏ।
ਗੱਲਬਾਤ ਇਹ ਹੈ ਯਾਰ, ਰਮਿੰਦਰ ਪਟਿਆਲਾ ਕਹਿੰਦੇ ਨੇ ਕਿ ਈਗੋ ਦੀ ਲੜਾਈ ਹੈ, ਲੀਡਰਸ਼ਿਪ ਦੀ ਈਗੋ ਦੀ ਵੱਡੀ ਲੜਾਈ ਹੈ ਵੀ ਮੈਂ ਅੱਗੇ ਹੋ ਕੇ ਲੜਾਂ ਜਾਂ ਉਹ। ਕੇਂਦਰ ਸਰਕਾਰ ਕਹਿੰਦੀ ਹੈ, ਅੱਜ ਅਸੀਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਜਿਹੜੀਆਂ ਦੋਨੇ ਫੋਰਮਾਂ ਲੱਗੀਆਂ ਨੇ, ਚਾਹੇ ਉਹ ਸ਼ੰਭੂ ਤੇ ਹੋਣ ਜਾਂ ਫਿਰ ਉਹ ਖਨੌਰੀ ਤੇ ਹੋਣ, ਤਾਂ ਫਿਰ ਜਿਹੜੇ ਸੰਯੁਕਤ ਕਿਸਾਨ ਮੋਰਚੇ ਵਾਲੇ ਨੇ ਉਹ ਫਿਰ ਉੱਠ ਕੇ ਆ ਜਾਣਗੇ, ਤਾਂ ਅਸੀਂ ਗੱਲ ਕਿਹਦੇ ਨਾਲ ਕਰੀਏ?
ਮੈਂ ਮੈਂ ਕੇਂਦਰ ਸਰਕਾਰ ਨੂੰ ਇਹ ਕੋਈ ਬਹਾਨਾ ਨਹੀਂ ਦਿੰਦਾ। ਕੇਂਦਰ ਸਰਕਾਰ ਇਹਨਾਂ ਦੋਵਾਂ ਫੋਰਮਾਂ ਨਾਲ ਗੱਲ ਸ਼ੁਰੂ ਕਰੇ, ਸਾਡੀ ਕੋਈ ਈਗੋ ਨਹੀਂ। ਸਾਡੀ ਈਗੋ ਹੁੰਦੀ ਤਾਂ ਅਸੀਂ ਕਿਉਂ ਕਰਦੇ? ਅਸੀਂ ਮੋਗਾ ਮਹਾਪੰਚਾਇਤ 'ਚ ਪਹਿਲਾਂ ਹੀ ਵੀ ਐਫਰਟ ਲਾਏ ਨੇ, ਮੋਗਾ ਮਹਾਪੰਚਾਇਤ 'ਚ ਰੈਜ਼ੋਲੂਸ਼ਨ ਪਾਸ ਕਰਕੇ ਆਏ ਆ। ਈਗੋ ਦਾ ਮਸਲਾ ਨਹੀਂ ਹੈ, it's not.
ਇਹ ਇੱਕ ਇੱਕ ਗੱਲ ਕਲੀਅਰ ਕਰ ਦਿਓ ਸਰ, ਇੱਕ ਗੱਲ ਕਲੀਅਰ ਕਰ ਦਿਓ, ਜਿਹੜੀ ਤੁਹਾਡੇ ਵੱਲੋਂ ਏਕਤਾ ਚਿੱਠੀ ਸੌਂਪੀ ਗਈ ਹੈ ਉਹਦੇ ਵਿੱਚ ਕੀ ਲਿਖਿਆ ਹੋਇਆ? ਕਿਉਂਕਿ ਵਾਰ-ਵਾਰ ਏਕਤਾ ਚਿੱਠੀ ਦੀ ਗੱਲ ਆਉਂਦੀ ਹੈ, ਉਹਦੇ ਵਿੱਚ ਲਿਖਿਆ ਕੀ ਹੋਇਆ ਇਹ ਜ਼ਰੂਰ ਦੱਸ ਦਿਓ।
ਉਹਦੇ ਤੇ ਤਿੰਨ ਚਾਰ ਨੁਕਤੇ ਨੇ। ਨੰਬਰ ਇੱਕ ਹੈ ਕਿ ਜਿਹੜਾ ਖੇਤੀ ਖਰੜਾ, ਇਹਦਾ ਕੀ ਖਤਰਾ ਆ, ਇਸ ਖਤਰੇ ਨੂੰ ਕਿੱਥੇ ਪਲੇਸ ਕੀਤਾ ਜਾਵੇ। ਸਾਨੂੰ ਲੱਗਦਾ ਨੰਬਰ ਇੱਕ ਤੇ ਪਲੇਸ ਕੀਤਾ ਜਾਵੇ, ਇੱਕ ਤਾਂ ਇਹ ਹੈ। ਦੂਸਰਾ, ਉਹਦੇ 'ਚ ਕੇਂਦਰ ਸਰਕਾਰ ਤੇ ਦਬਾਅ ਬਣਾਉਣ ਲਈ ਕਿਵੇਂ ਅਸੀਂ ਇੱਕ ਦੂਜੇ ਨਾਲ ਕਿੰਨਾ ਨੇੜੇ ਆ ਸਕਦੇ ਹਾਂ, ਮਿਨੀਮਮਲੀ ਕਿੰਨਾ ਆ ਸਕਦੇ ਹਾਂ, ਮੈਕਸੀਮਮਲੀ ਕਿੰਨਾ ਆ ਸਕਦੇ ਹਾਂ, ਇਸ ਦੀ ਵਾਰਤਾਲਾਪ ਹੈ। ਮੈਕਸੀਮਮਲੀ ਗੱਲਬਾਤ ਜਾਰੀ ਰੱਖਣ ਦਾ ਰਸਤਾ ਰੱਖਿਆ ਹੋਇਆ ਉਹਦੇ 'ਚ। ਔਰ ਤੀਸਰੀ ਗੱਲ ਇਹ ਹੈ ਕਿ ਇੱਕ ਦੂਜੇ ਤੇ ਟਿੱਕਾ ਟਿੱਪਣੀ ਨਾ ਕਰੀਏ, ਕੇਂਦਰ ਸਰਕਾਰ ਨੂੰ ਟਾਰਗੇਟ ਤੇ ਰੱਖੀਏ।
ਇਹ ਧਰਮਿੰਦਰ ਪਟਿਆਲਾ, ਜਿਹੜੀ ਤੀਸਰੀ ਗੱਲ ਹੈ, ਮੈਨੂੰ ਲੱਗਦਾ ਉਹਦੇ ਉੱਤੇ ਜ਼ਿਆਦਾ ਅੱਗੇ ਵਧ ਰਹੇ ਹੋ ਵੀ ਟੀਕਾ ਟਿੱਪਣੀ ਨਾ ਕੀਤੀ ਜਾਵੇ, ਬਾਕੀ ਦੋ ਗੱਲਾਂ ਜਿਹੜੀਆਂ ਨੇ ਉਹ ਤਾਂ ਪਿੱਛੇ ਰੱਖੀਆਂ ਜਾ ਰਹੀਆਂ ਨੇ।
ਨਹੀਂ, ਇਸ ਤਰ੍ਹਾਂ ਨਹੀਂ ਗੱਲ। ਮੈਂ ਤੁਹਾਨੂੰ ਰਵਿੰਦਰ ਜੀ ਇੰਨੀ ਗੱਲ ਕਹਿਣਾ ਚਾਹੁੰਦਾ, ਗੱਲ ਤੁੱਥ ਮੁੱਥ ਕਰਾਂਗੇ ਨਾ ਤਾਂ ਉਹਦਾ ਨੁਕਸਾਨ ਵੱਡਾ ਹੋਊਗਾ। ਅਸੂਲ ਤੇ ਖੜ੍ਹ ਕੇ ਗੱਲ ਕਰਾਂਗੇ, ਉਹ ਜ਼ਿਆਦਾ ਅੱਗੇ ਜਾਏਗੀ। ਸੰਯੁਕਤ ਕਿਸਾਨ ਮੋਰਚਾ, ਜਦੋਂ ਮੈਂ ਮੀਟਿੰਗ 'ਚ ਵੀ ਆਇਆ ਸੀ, ਤੁਸੀਂ ਮੈਨੂੰ ਉਦੋਂ ਵੀ ਕਰ ਕੀਤਾ ਸੀ, ਖੁੱਲ੍ਹੇ ਮਨ ਨਾਲ ਅਸੂਲੀ ਏਕਤਾ ਲਈ ਦਰਵਾਜ਼ੇ ਖੁੱਲ੍ਹੇ ਰੱਖੇ ਹੋਏ ਨੇ, ਇਸੇ ਲਈ ਗੱਲਬਾਤ ਕਰ ਰਿਹਾ ਹੈ, ਠੀਕ ਹੈ, ਇਸੇ ਲਈ ਗੱਲਬਾਤ ਕਰ ਰਹੇ ਹਾਂ ਔਰ ਇਸੇ ਲਈ ਆਲ ਇੰਡੀਆ ਪ੍ਰਦਰਸ਼ਨ ਕਰ ਰਹੇ ਹਾਂ ਲਗਾਤਾਰ। ਇਹ ਨਹੀਂ ਹੈ ਅਸੀਂ ਆਪਣੇ ਸਾਥੀਆਂ ਨੂੰ ਇਕੱਲੇ ਨਹੀਂ ਛੱਡਾਂਗੇ, ਜੇ ਕੋਈ ਭੀੜ ਬਣੇਗੀ ਤਾਂ ਆਵਾਂਗੇ।
ਧਰਮਿੰਦਰ ਪਟਿਆਲਾ ਗੱਲ ਕਰ ਰਹੇ ਸੀ ਅਨਮਿਊਟ ਦੇ ਨਾਲ, ਉਹਨਾਂ ਨੇ ਕਿਹਾ ਕਿ ਏਕਤਾ ਦੀ ਗੱਲ ਅੱਗੇ ਵਧ ਰਹੀ ਹੈ। ਗੱਲ ਕਿਤੇ ਨਾ ਕਿਤੇ ਜਾ ਕੇ ਜ਼ਰੂਰ ਆਉਂਦੀ ਹੈ ਕਿ ਹਜੇ ਵੀ ਜਿਹੜਾ ਹਜੇ ਵੀ ਵਖਰੇਵੇਂ ਜਿਹੜੇ ਨੇ ਉਹ ਬਰਕਰਾਰ ਨੇ, ਏਕਤਾ ਦੀ ਗੱਲ ਕਿਤੇ ਲਾਗੇ ਛਾਗੇ ਫਿਲਹਾਲ ਦਿਖਾਈ ਨਹੀਂ ਦਿੰਦੀ। ਤੁਸੀਂ the unmute ਦੇ ਨਾਲ ਲਗਾਤਾਰ ਜੁੜੇ ਰਹੋ। ਅਸੀਂ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਦੇ ਨਾਲ ਨਾਲ ਜਿਹੜੀ ਹੋਰ ਐਕਟੀਵਿਟੀ ਵੀ ਕਿਸਾਨਾਂ ਦੀ ਹੁੰਦੀ ਉਹਦੀ ਰਿਪੋਰਟ ਤੁਹਾਨੂੰ ਸਾਂਝੀ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।
ਤਾਂ ਗੱਲ ਮੌਸਮ ਦੀ ਕਰ ਲੈਂਦੇ ਆ। ਪੰਜਾਬ ਦੇ ਵਿੱਚ ਲਗਾਤਾਰ ਹੀ ਸੰਘਣੀ ਧੁੰਦ ਜਿਹੜੀ ਹੈ ਪੈਂਦੀ ਨਜ਼ਰ ਆ ਰਹੀ ਹੈ ਤੇ ਹਾਦਸੇ ਵੀ ਜਿਹੜੇ ਨੇ ਲਗਾਤਾਰ ਹੋ ਰਹੇ ਨੇ। ਧੁੰਦ ਕਰਕੇ ਵਾਪਰਨ ਵਾਲੇ ਹਾਦਸਿਆਂ ਨੂੰ ਰੋਕਣ ਦੇ ਲਈ ਪੁਲਿਸ ਅਤੇ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਪਹਿਲ ਕਦਮੀ ਜਿਹੜੀ ਹੈ ਕੀਤੀ ਜਾ ਰਹੀ ਹੈ। ਉੱਥੇ ਜੇਕਰ ਗੱਲ ਮੌਸਮ ਵਿਭਾਗ ਦੀ ਕਰ ਲਈ ਜਾਵੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਐਸਾ ਹੀ ਮਾਹੌਲ ਜਿਹੜਾ ਆ ਦੇਖਣ ਨੂੰ ਮਿਲ ਸਕਦਾ ਹੈ, ਬੱਦਲਬਾਈ ਛਾਈ ਰਹੇਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਜਿਹੜੀ ਹੈ ਇਸੇ ਤਰ੍ਹਾਂ ਬਣੀ ਰਹੇਗੀ।
ਬ੍ਰਾਹਮਣ ਸਮਾਜ ਸੇਵਾ ਸੰਗਠਨ ਦੇ ਵੱਲੋਂ ਬੱਸੀ ਪਠਾਣਾ ਪੁਲਿਸ ਦੇ ਸਹਿਯੋਗ ਦੇ ਨਾਲ ਸੰਘਣੀ ਧੁੰਦ ਦੇ ਦੌਰਾਨ ਹਾਦਸਿਆਂ ਤੋਂ ਬਚਾਉਣ ਦੇ ਲਈ ਵਾਹਨਾਂ ਦੇ ਉੱਤੇ ਰਿਫਲੈਕਟਰ ਲਗਾਏ ਗਏ ਨੇ। ਡੀਐਸਪੀ ਬੱਸੀ ਪਠਾਣਾ ਰਾਜਕੁਮਾਰ ਸ਼ਰਮਾ ਤੇ ਐਸਐਚਓ ਸੁਰੇਸ਼ ਸ਼ਰਮਾ ਨੇ ਦੱਸਿਆ ਕਿ ਬ੍ਰਾਹਮਣ ਸਮਾਜ ਸੇਵਾ ਸੰਗਠਨ ਦੇ ਵੱਲੋਂ ਵਾਹਨਾਂ ਦੇ ਉੱਤੇ ਰਿਫਲੈਕਟਰ ਲਾਉਣ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪੁਲਿਸ ਦਾ ਵੀ ਸਹਿਯੋਗ ਜਿਹੜਾ ਹੈ ਦਿੱਤਾ ਜਾ ਰਿਹਾ ਹੈ। ਪੁਲਿਸ ਨੇ ਉਹਨਾਂ ਦਾ ਸਹਿਯੋਗ ਵੀ ਕੀਤਾ ਹੈ ਅਤੇ ਬ੍ਰਾਹਮਣ ਸਮਾਜ ਸੇਵਾ ਸੰਗਠਨ ਦੇ ਵਾਈਸ ਪ੍ਰਧਾਨ ਪੰਕਜ ਭਨੌਟ ਨੇ ਇਹ ਵੀ ਦੱਸਿਆ ਕਿ ਬ੍ਰਾਹਮਣ ਸਮਾਜ ਸੇਵਾ ਸੰਗਠਨ ਹਮੇਸ਼ਾ ਹੀ ਸ਼ੁਰੂ ਤੋਂ ਸੇਵਾ ਦੇ ਵਿੱਚ ਰਿਹਾ ਅਤੇ ਇਹ ਪ੍ਰੋਗਰਾਮ ਜਿਹੜਾ ਲਗਾਤਾਰ ਚੱਲਦਾ ਰਹੇਗਾ। ਇਹ ਯਤਨ ਰਹੇਗਾ ਕਿ ਕੋਈ ਵੀ ਗੱਡੀ ਜਿਹੜੀ ਹੈ ਬਿਨਾਂ ਰਿਫਲੈਕਟਰ ਦੇ ਨਾ ਗੁਜ਼ਰੇ।
ਅ, ਸਭਾ ਵੱਲੋਂ ਰਿਫਲੈਕਟਰ ਲਾਉਣ ਦਾ ਪ੍ਰੋਗਰਾਮ ਹਾਂ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਜਿਹਦੇ 'ਚ ਸਾਡਾ ਕੋਆਪਰੇਸ਼ਨ ਇਹਨਾਂ ਨੇ ਮੰਗੀ ਸੀ ਤੇ ਅਸੀਂ ਇਹਨਾਂ ਦੇ ਨਾਲ ਅ, ਅੱਜ ਰਿਫਲੈਕਟਰ ਗੱਡੀਆਂ ਤੇ ਤੇ ਡਿਵਾਈਡਰਾਂ ਤੇ ਲਾਉਣੇ ਸ਼ੁਰੂ ਕਰ ਰਹੇ ਹਾਂ।
ਅਸੀਂ ਡੀਐਸਪੀ ਸ਼੍ਰੀ ਰਾਜਕੁਮਾਰ ਸ਼ਰਮਾ ਜੀ ਦੇ ਪ੍ਰੇਰਨਾ ਸ- ਸਦਕਾ ਇਹ ਕੈਂਪ ਲਗਾ ਰਹੇ ਹਾਂ। ਰਾਜਕੁਮਾਰ ਸਰ ਨੇ ਸਾਨੂੰ ਗਾਈਡ ਕੀਤਾ ਕਿ ਅਸੀਂ ਸਰ ਕੋਲ ਗਏ ਸੀ ਕੁਝ ਦਿਨ ਪਹਿਲਾਂ ਕਿ ਸਰ, ਅਸੀਂ ਗੱਡੀਆਂ ਤੇ ਰਿਫਲੈਕਟਰ ਲਾਉਣਾ ਚਾਹੁੰਦੇ ਹਾਂ।
ਸਰ ਨੇ ਸਾਨੂੰ ਗਾਈਡ ਕੀਤਾ ਕਿ ਤੁਸੀਂ ਡਿਵਾਈਡਰਾਂ ਤੇ ਰਿਫਲੈਕਟਰ ਜ਼ਰੂਰ ਲਗਾਓ, ਕਿ ਜਿਹਦੇ ਕਰਕੇ ਧੁੰਦ ਕਰਕੇ ਹਾਦਸੇ ਹੁੰਦੇ ਆ, ਬਹੁਤ ਜਾਨਾਂ ਜਾਂਦੀਆਂ। ਤੇ ਸਰ ਦੇ ਪ੍ਰੇਰਨਾ ਸਦਕਾ ਅਸੀਂ ਅੱਜ ਇਹ ਕੈਂਪ ਲਗਾ ਰਹੇ ਹਾਂ। ਸਰ ਨੇ ਸਾਨੂੰ ਬਹੁਤ ਸਪੋਰਟ ਕੀਤਾ ਹੈ, ਪੂਰੇ ਪੁਲਿਸ ਡਿਪਾਰਟਮੈਂਟ ਨੇ, ਸਰ ਡੀਐਸਪੀ ਸਾਹਿਬ ਨੇ, ਐਸਐਚਓ ਸਾਹਿਬ ਨੇ, ਸਿਟੀ ਇੰਚਾਰਜ ਸਾਹਿਬ ਨੇ, ਸਾਰੇ ਅਸੀਂ ਪੁਲਿਸ ਡਿਪਾਰਟਮੈਂਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਸ ਸਾਡਾ ਇਸ ਕੈਂਪ ਲਗਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਤੇ ਪੂਰਾ ਸਹਿਯੋਗ ਦਿੱਤਾ। ਸਰ ਬਹੁਤ ਹੀ ਕੋਆਪਰੇਟਿਵ ਤੇ ਬਹੁਤ ਨਾਈਸ ਬੰਦੇ ਨੇ ਸਰ।
ਸੋ ਇਹ ਸਨ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।